ਸਤਿ ਸ਼੍ਰੀ ਅਕਾਲ ਗਾਇਜ਼, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਤਰੀਕ ਹੈਗੀ ਆ 2 ਜਨਵਰੀ 2024। 1 ਜਨਵਰੀ ਨੂੰ ਅਸੀਂ ਫ੍ਰੀ ਨਹੀਂ ਸੀ। ਇੱਧਰ ਸਾਡੇ ਵੱਡੇ
ਮਾਣਯੋਗ ਸਤਿਕਾਰਯੋਗ
ਨਹੀਂ ਨਹੀਂ ਸਰਦਾਰ ਬਹਾਦਰ ਸਰਦਾਰ ਕੁਲਦੀਪ ਸਿੰਘ ਜੀ, ਮੌਜੂਦਾ ਮੁਖੀ ਬੁੱਟਰਾਂ ਵਾਲੇ।
9000 ਕਿੰਨੇ ਕੁਲਦੀਪ ਸਿੰਘ ਮੌਜੂਦਾ ਨੇ ਪਹੁੰਚ ਚੁੱਕੇ ਨੇ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਅਸੀਂ।
ਹਾਂ,
ਦਾੜੀ ਸਾਨੂੰ ਵੱਟ ਕੱਢ ਲੈਣ ਤੋਂ ਪਹਿਲਾਂ, ਕਿਉਂਕਿ ਅਸੀਂ 3-4 ਦਿਨ ਹੋ ਗਏ ਠੰਡ ਬਹੁਤ ਆ, ਨਹਾਤੇ ਨਹੀਂ ਗੇ।
ਨਹੀਂ ਇਹ ਦਾੜੀ ਜਦੋਂ ਨਾ ਕੱਲ ਤੁਸੀਂ ਪ੍ਰਸ਼ਾਦਾ ਛਕਦੇ ਸੀ, ਐਂ ਲੱਗਿਆ ਵੀ ਜਿਵੇਂ ਦਾੜੀ ਚਿੱਟੀ ਨਹੀਂ, ਦਹੀਂ ਦੂਹੀਂ ਲੱਗ ਗਿਆ ਹੁੰਦਾ, ਪਰ ਹੈ ਚਿੱਟੀ ਆ ਹਨਾ ਦਾੜੀ।
ਦਾੜੀ ਚਿੱਟੀ ਆ, ਹੱਥ ਲੱਗਦੇ ਨਮਕ ਨੁਮਕ ਵਾਲੇ। ਸੱਚੀ ਗੱਲ ਹੈ, 32ਵੀਂ ਸਾਲ 'ਚ ਯਾਰ ਬੰਦੇ ਚਿੱਟੇ ਵਾਲ ਆਉਣ ਲੱਗ ਗਏ।
ਅੱਜ ਆਪਾਂ ਮੁੱਦਾ ਛੇੜੀ ਜਿਹੜਾ ਉਹ ਚੱਲਦਾ ਉੱਥੇ।
ਮੁੱਦਾ ਪੈਟਰੋਲ ਪੰਪਾਂ ਦੇ ਬਾਈ, ਪੈਟਰੋਲ ਪੰਪਾਂ ਤੇ ਇੰਨਾ ਕੁ ਬੁਰਾ ਹਾਲ ਆ ਵੀ ਦੱਸ ਕੀ ਸਕੀਏ ਤੁਹਾਨੂੰ।
ਹਾਂ ਹੂੰ
ਲੋਕ ਗਾਲੀ ਗਲੋਚ, ਕੋਈ ਕਹਿੰਦਾ ਅੱਗ ਲਾ ਦਿਓ, ਕੋਈ ਕਹਿੰਦਾ ਚੱਕ ਲਓ ਧਰ ਲਓ।
ਹਾਂ,
ਉਹਨਾਂ ਮਾਲਕ ਨੇ ਹੱਥ ਹੀ ਜੋੜ ਤੇ ਕਹਿੰਦਾ ਬਾਈ ਜੀ ਆਹ ਵੇਖ ਪੈਟਰੋਲ ਜੀ ਪਹਿਲਾਂ ਤਾਂ ਪਾਉਂਦੇ ਸੀ 1000 ਦਾ, ਫਿਰ ਆ ਕੇ 500 ਤੇ, ਫਿਰ ਉਹ ਉਹਨਾਂ ਨੇ ਬੰਦ ਹੀ ਕਰਤਾ।
ਕਿੰਨੇ ਕੁ ਦਾ ਪਾਈ ਜਾਂਦੇ ਪੈਟਰੋਲ? ਹਾਂ, ਅੱਛਾ, ਓਕੇ। ਇਹ ਵਲੌਗ ਆਪਾਂ ਹੀ ਪਾਉਣਾ ਪੂਰਾ ਘੈਂਟ।
ਹਾਂ ਪੱਕੀ ਗੱਲ ਆ।
ਹਾਲੇ ਅਸੀਂ ਉੱਠੇ ਹੀ ਸੀ, ਮਾਰਨਿੰਗ ਹੋਈ ਹਾਲੇ।
ਨਹੀਂ ਵੀਰੇ ਨਹਾਤੇ ਨਹੀਂ, ਬਸ 10 6-7 ਦਿਨ ਹੋ ਗਏ ਆ ਤੇ ਮਹੀਨਾ ਖੰਡ ਮੈਂ ਰਾਤ ਹੋਰ ਨਹੀਂ ਅਸੀਂ ਨਹਾ ਸਕਦੇ ਗੇ।
ਓ ਮਾਈ ਗॉड! ਵਾਓ!
ਇੰਨਾ ਕੁ ਬਸ, ਹਾਂ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਆਹ ਦਾੜੀ ਦੂੜੀ ਬਸ ਇੰਨੀ ਕੁ ਐਂ ਠੀਕ ਆ।
ਇਹ ਸਮਾਰ ਲਈਦੀ ਆ।
ਹਾਂ ਬਸ ਵੀ ਮੇਰੇ ਭਰਾ ਹਾਂ ਦਰਖਤ ਸਮਾਰਤੇ ਬਸ।
ਤੇ ਆਹ ਦਰਖਤ ਸਮਾਰਤੇ ਹੈ ਬਾਪੂ ਨੇ, ਇਹ ਵਧੀਆ ਹੋ ਗਿਆ, ਵਧੀਆ ਹੋ ਗਿਆ।
ਆਹ ਦਰਖਤ ਬਹੁਤ ਵਧੀਆ ਹੋ ਗਿਆ ਜੀ, ਬੜੀ ਕਿਰਪਾ। ਬਾਕੀ ਜੋ ਮੈਂ ਕਹਿੰਦਾ ਥੱਲੇ ਤੁਹਾਡਾ ਵੱਧ ਜ਼ੋਰ ਲੱਗਿਆ ਸੀ, ਉਤਲੇ ਦਾ ਜ਼ੋਰ ਘੱਟ ਲੱਗੇ ਨਾ, ਥੱਲੇ ਬਾਹਲਾ ਲੱਗਿਆ ਸੀ। ਆਹ ਖਿੱਚਦੇ ਆ ਤਰਲੇ, ਇਹਨੂੰ ਭਰ ਲਾ ਕਰਦੇ
ਨਹੀਂ ਦਰਖਤ ਦੇਖੋ ਅਸੀਂ ਪੂਰੇ ਸਾਂਗ ਤੇ ਐਨ ਪੂਰੇ ਘੈਂਟ ਬਣਾਤੇ ਆ। ਤੇ ਕੁਲਦੀਪ ਬਾਈ ਹੋਰ ਸੁਣਾਓ। ਮੈਨੂੰ ਨਾ ਕੁਲਦੀਪ ਬਾਈ ਬਹੁਤ ਦਿਨ ਹੋ ਗਏ ਕਹਿੰਦੇ ਨੂੰ, ਕਹਿੰਦਾ ਵੀ ਵਲੌਗ ਸ਼ੁਰੂ ਕਰਨੇ ਆ ਬਣਾਉਣੇ, ਤੇ ਅੱਜ ਆਪਾਂ ਬਾਈ ਨਾਲ ਵਲੌਗ ਬਣਾਉਣੇ ਆ। ਜੇ ਤੁਹਾਨੂੰ ਵਧੀਆ ਲੱਗਿਆ ਬਾਈ ਦਾ ਬੋਲਾ ਚੱਲ ਹਨਾ, ਫਿਰ ਮੈਨੂੰ ਦੱਸਿਓ, ਫਿਰ ਆਪਾਂ ਬਾਈ ਦਾ ਚੈਨਲ ਨਵਾਂ ਬਣਾ ਕੇ ਉਹਤੇ ਵਲੌਗ ਪਾਵਾਂਗੇ।
ਬਈ ਗਾਂਹ ਤੁਹਾਨੂੰ। ਹਾਂ ਮੇਰੇ ਵੀਰ ਬੇਨਤੀ ਆ,
ਬਾਈ ਨੂੰ ਪੱਕਾ ਪੱਕਾ।
ਪੱਕੀ ਗੱਲ ਆ ਬਾਈ ਜੀ, ਸਾਰੇ ਸਪੋਰਟ ਕਰਿਓ ਗਰੀਬ ਬੰਦੇ ਦੀ, ਠੀਕ ਆ।
ਹਾਂ ਚੈਨਲ, ਹਾਂ
ਹਾਂ ਫਿਰ ਮੈਂ ਨਹਾ ਕੇ ਆਉਂਗਾ ਅਗਲੇ ਬਲੌਗ 'ਚ, ਫੇਰ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਨਹਾ ਕੇ ਆਉਂਗਾ ਪੱਕਾ।
ਹਾਂ ਚੈਨਲ ਮੈਂ ਬਣਾਉਂਗਾ, ਸਾਂਭੂ ਮੈਂ, ਠੀਕ ਆ, ਸਾਰਾ ਕੁਝ ਕਰ।
ਪਰ ਪੈਸੇ ਬਈ ਫਿਰ ਮੈਨੂੰ ਤਾਂ ਨਹੀਂ ਮਿਲਣੇ?
ਪੈਸੇ ਮਿਲਣਗੇ ਤੈਨੂੰ, ਨਹੀਂ ਮਿਲਣਗੇ, ਤੇਰਾ ਖਾਤਾ ਲਾ ਦੇਣਾ ਆਪਾਂ।
ਮਿਲਣਗੇ ਫਿਰ ਮੈਂ ਨਹਾ ਕੇ ਆਉਂਗਾ ਵੀਰੇ। ਫਿਰ ਮੈਂ ਨਾ ਪੈਸੇ ਨਹੀਂ ਮਿਲੇ ਫਿਰ ਨਹਾਉਣ ਦਾ ਫਾਇਦਾ ਵੀ ਨਹੀਂ ਹੈਗਾ। ਜੇ ਪੈਸੇ ਮਿਲੇ ਫਿਰ ਨਹਾਉਣ ਦਾ ਫਾਇਦਾ ਬਈ।
ਲੱਕੀ ਜੀ, ਇਹ ਕੀ ਕਰੀ ਜਾਂਦੇ ਹੋ?
ਆਹ ਸਾਡੀ ਰੂਬੀ ਨੇ ਝੱਗਾ ਪਾ ਲਿਆ ਅੱਜ, ਲੈ ਲੈ ਰੂਪ ਕੌਰ ਅੱਜ ਸਾਡੀ ਨਿਖਰ ਚੁੱਕੀ ਹੈ।
ਇਹ ਕੀ?
ਇਹ ਵੀ ਨਹੀਂ ਨਹਾਤੀ ਬਈ ਮੇਰੇ ਨਾਲ, ਇਹ ਵੀ ਨਹਾਤੀ ਨਹੀਂ।
ਇਹ bullet proof jacket, bullet proof jacket ਪੈ ਰਹੀ ਹੈ ਇਹਦੇ। ਅੱਛਾ
ਇਹ ਪਾਕਿਸਤਾਨ ਚ ਅਸੀਂ ਹੀਰੋ ਲੈਣ ਭੇਜਣਾ ਇਹਨੂੰ, ਇਹਨੇ ਬਾਰਡਰ ਲੰਘ ਕੇ ਜਾਣਾ, ਥੱਲੇ ਦੇ ਵਿੱਚ ਗੁੱਤਲੀ ਪਾ ਕੇ ਲਿਆਉਣੀ ਹੈ, ਇੱਥੇ ਲਿਆਉਣੀ ਪਾ ਕੇ ਇਹਨੇ ਉੱਥੇ।
ਰੂਬੀ, ਅੱਛਾ ਲੋਟ ਆ। ਇਹ ਵੱਧ ਪਿਆਰ ਕਿਹਨੂੰ ਕਰਦੀ ਆ?
ਬਾਬਾ ਜੀ
ਬਾਬਾ ਜੀ ਨੂੰ। ਨਹੀਂ, ਨਾਲੇ ਕਹਿੰਦੇ ਕੁਲਦੀਪ ਨੂੰ ਕਰਦੀ ਆ। ਬਲੌਗ
ਵਲੌਗ ਤੈਨੂੰ ਕਹਿਣਾ ਹੀ ਪੈਣਾ ਬਾਬਾ ਜੀ ਦਾ
ਬਾਬਾ ਜੀ ਨੇ ਫਿਰ ਅੰਦਰੋਂ ਸੱਦ ਲੈਣਾ ਹਨਾ ਬਾਬਾ ਜੀ ਨੇ।
ਤੇਰੀ ਗਾਲ ਨਹੀਂ ਕੱਢ ਸਕਦੇ ਬਾਈ, ਠੀਕ ਹੈ।
ਹਾਂ ਨਹੀਂ ਨਹੀਂ, ਜੇ ਭਾਈ ਜੇ ਕਹਿਣਗੇ ਹਨਾ, ਫਿਰ ਗੱਲਾਂ ਹੁਣ ਤਾਂ ਤੁਹਾਨੂੰ ਸੁਣਾਉਣੀਆਂ ਪੈਣਗੀਆਂ।
ਵਪਾਰ ਜੱਸੇ ਵੀਰ
ਹੁਣ ਜੇ
ਗੱਲਾਂ ਬਈ, ਗੱਲਾਂ ਦਾ ਖੱਟੀ ਗੱਲਾਂ ਦੀ ਖਾਨੇ ਵੀਰ, ਹੋਰ ਸਾਨੂੰ ਉਹਦਾ ਕੁਝ ਨਹੀਂ ਗਾ ਵੈਸੇ।
ਬਸ ਠੀਕ ਆ, ਜੇ ਹੁਣ ਇਹਨਾਂ ਨੇ ਕਿਹਾ ਵੀ ਸਾਨੂੰ ਇਹ ਬਾਈ ਦਾ ਨਾਂ ਕੁਲਦੀਪ ਆ ਜੀ, ਲਿਖਦੇ ਹੁਣ।
ਕੁਲਦੀਪ ਹਾਂ ਬਈ ਕਹਿਣਾ ਬਈ ਤੁਸੀਂ ਸਪੋਰਟ ਕਰਨੀ ਵੀਰੇ, ਗਾਲਾਂ ਭਾਵੇਂ ਜਿੰਨੀਆਂ ਮਰਜ਼ੀ ਕੱਢ ਲਓ ਕਮੈਂਟਾਂ 'ਚ, ਉਹ ਤੁਹਾਨੂੰ ਖੁੱਲੀ ਛੁੱਟੀ ਆ।
ਹਾਂ ਹਾਸਾ ਖੇਡਾ ਫੁੱਲ ਆ ਬਾਈ ਦਾ।
ਹਾਂ ਹਾਂ, ਹਾਸਾ ਖੇਡਾ ਤੁਹਾਨੂੰ ਇੰਜੋਏ ਆ ਤੁਹਾਡਾ ਇੰਜੋਏ ਆ।
ਇਹ ਬਾਈ ਲਹਿਰਾਂ 'ਚ ਰਹਿੰਦਾ ਨਾ, ਆਪਣਾ ਲਹਿਰਾਂ 'ਚ ਰਹਿੰਦਾ ਨਾ, ਹੁਣ ਲਹਿਰਾਂ 'ਚ
ਲਹਿਰਾ ਬਹਿਰਾ ਨਹੀਂ, ਲਹਿਰਾ ਬਹਿਰਾ ਹਜੇ ਅੰਦਰ ਗਈ ਨਹੀਂ ਗੀ,
ਹਲੇ ਗਈ ਨਹੀਂ, ਲਹਿਰਾਂ ਵਹਿਰਾਂ 'ਚ ਰਹਿੰਦਾ ਤੁਹਾਨੂੰ।
ਹੱਥ 'ਚ ਹੀ ਹੈ ਲਹਿਰ ਬਹਿਰਾ ਜੀ।
ਹਾਂ, ਹਲੇ ਹੱਥ 'ਚ ਆ ਲਹਿਰ ਵਹਿਰ, ਹਲੇ ਲਾਉਣੀ ਆ ਤੇ ਤੁਹਾਨੂੰ ਸੁਣਾਇਆ ਕਰਾਂਗੇ ਵਧੀਆ ਚੀਜ਼ਾਂ ਹਨਾ, ਕਿਉਂਕਿ ਮੈਂ ਵਲੌਗ ਤਾਂ ਨਹੀਂ ਪਾਉਂਦਾ, ਤੁਹਾਨੂੰ ਪਤਾ ਹੀ ਆ, ਮੇਰੇ ਪਹਿਲਾਂ ਹੀ ਵਲੌਗ ਪਏ ਹੈ YouTube 'ਤੇ।
ਹਾਂ ਹਾਂ, ਇਹਨਾਂ ਦੇ ਬਈ ਇਹਨਾਂ ਫਿਰ ਐਵੇਂ ਲੋਕ ਸੁਣ ਸੁਣ ਕੇ ਅੱਕੇ ਪਏ ਆ, ਅਸੀਂ ਨਵੇਂ ਬੰਦੇ ਆ।
ਮੈਂ ਵਲੌਗ ਤਾਂ ਨਹੀਂ, ਮੈਂ ਵਲੌਗ ਤਾਂ ਨਹੀਂ ਪਾਉਂਦਾ, ਇੱਕ ਤਾਂ ਟਾਈਮ।
ਇਹ ਬੀਜੀ ਵਾਲੇ ਆ, ਇੱਕ ਤਾਂ ਕਬੱਡੀਆਂ ਵਾਲੇ ਬਾਈ ਯਾਰ ਖਹਿੜਾ ਨਹੀਂ ਛੱਡਦੇ ਬਾਈ।
ਹਾਂ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਤੇ ਟਾਈਮ ਨਹੀਂ ਹੁੰਦਾ।
ਇੱਕ ਤਾਂ ਸਮਾਨ ਜਿਹੜੇ ਹੁੰਦੇ ਨਾ ਬਾਈ ਦੇ, ਕਮਰਾ ਭਰਿਆ ਪਿਆ ਸਮਾਨਾਂ ਨਾਲ ਬਾਈ ਦਾ, ਬਹੁਤ ਸਿਰਾ ਹੁੰਦਾ। ਮੇਰੇ ਭਰਾ ਦਾ, ਇਹ ਮੇਰੇ ਭਰਾ ਦਾ ਇਹਦੀ ਚੜ੍ਹਾਈ ਰੱਖੇ ਮਹਾਰਾਜ, ਸਾਰੇ ਸਪੋਰਟ ਕਰਿਆ ਕਰੋ ਬਾਈ ਨੂੰ ਯਾਰ ਬਹੁਤ।
ਆਏ ਹਾਏ ਆਏ। ਨਹੀਂ ਨਹੀਂ, ਹੁਣ ਆਪਾਂ ਕੁਲਦੀਪ ਦਾ ਬਣਾਵਾਂਗੇ ਚੈਨਲ। ਪਹਿਲਾਂ ਪਤਾ ਕੀ ਚੱਕਰ ਆ, ਹੁਣ ਅਸੀਂ ਪਹਿਲਾਂ ਨਵਾਂ ਚੈਨਲ ਬਣਾ ਕੇ ਹਨਾ ਵਲੌਗ ਪਾ ਦਈਏ ਤੇ ਵਿਊ ਨਾ ਆਏ, ਫਿਰ ਪੰਗਾ ਪੈ ਜਾਊ ਹਨਾ। ਤੁਸੀਂ ਦੱਸਿਓ, ਫਿਰ ਆਪਾਂ ਅਗਲੇ ਵਲੌਗਾਂ 2-3 ਵਲੌਗ ਹੋਰ ਪਾ ਕੇ ਫਿਰ ਆਪਾਂ ਬਾਈ ਦਾ ਨਵਾਂ ਸ਼ੁਰੂ ਕਰ ਦੇਣਾ ਚੈਨਲ, ਠੀਕ ਆ?
ਨਾਲ ਹੀ ਬਾਈ, ਨਾਲ ਹੀ ਛੱਡ ਦੇਣੇ
ਉਹਦਾ ਨਾਂ ਰੱਖ ਦਾਂਗੇ ਕੁਲਦੀਪ ਵਲੌਗਸ, ਠੀਕ ਆ?
ਭਾਵੇਂ ਬਲੌਗਸ ਕਹਿ ਰਹੇ ਤੇ ਭਾਵੇਂ ਡੌਗ ਕਹਿ ਦਿਓ, ਪਰ ਚੱਲ ਪਏ ਬਸ ਬਾਈ, ਸਪੋਰਟ ਕਰਿਓ ਮੇਰੇ ਭਰਾ।
ਨਹੀਂ ਚੱਲ ਹਾਂ,
ਗੱਲਾਂ ਮੈਂ ਤੁਹਾਨੂੰ ਯਾਰ ਮੈਂ ਜਗ੍ਹਾ ਬੰਨ ਸਵੰਨੀਆਂ ਲੈ ਕੇ ਜਾਇਆ ਦਿਖਾਇਆ ਕਰੂੰਗਾ, ਝੜੀ ਲਾ ਰਾਂਗੇ ਆਪਾਂ ਬੰਦੇ ਸੱਥ 'ਚ ਬਹਿ ਕੇ ਗੱਲਾਂ ਕਰਿਆ ਕਰਾਂਗੇ ਬਾਈ ਆਪਾਂ, ਕੋਈ ਬੰਦੇ ਬਹੁਤ ਆ ਗੱਲਾਂ ਵਾਲੇ।
ਝੜੀ ਲਾ ਦਾਂਗੇ, ਝੜੀ ਲਾ ਦਾਂਗੇ ਜਗ੍ਹਾ ਦੀ। ਹਾਂ ਬੱਬੂ, ਮੈਂ ਵੀ ਪੀਣੀ ਆ।
ਚਾਹ ਮੈਂ ਹੁਣੇ ਬਣਾਈ ਸੀ ਵੀਰੇ।
ਲੋ ਹੈਂ, ਬਾਪੂ ਨੂੰ ਦੇਣੀ ਆ।
ਚਲੋ ਜੀ ਆਗਿਆ ਦਿਓ, ਸਤਿ ਸ੍ਰੀ ਅਕਾਲ, ਰਾਮ ਰਾਮ। ਅੱਗੇ
ਆਪਾਂ ਉੱਥੇ ਜਾ ਕੇ ਆਉਣਾ ਸੱਚ, ਪੰਪ ਤੇ ਚੱਲਾਂਗੇ ਆਪਾਂ, ਦੇਖ ਕੇ ਆਵਾਂਗੇ, ਤੇਲ ਪਵਾ ਕੇ ਲਿਆਵਾਂਗੇ।
ਪੰਪ ਤੇ, ਹਾਂ ਚਲੋ ਪੰਪ, ਚਲੋ ਚੱਲਦੇ।
ਤੁਸੀਂ ਪਵਾ ਲਿਆਂਦਾ?
ਹਾਂਜੀ ਪਵਾ ਲਿਆ।
ਉਸਤਾਦ ਜੀ ਲਿਆਉਣਾ ਤੇਲ ਪਵਾ ਕੇ ਕਿ ਨਹੀਂ?
ਨਹੀਂ ਪਾ ਲਿਆ ਉਸਤਾਦ ਜੀ 1000 ਦਾ।
ਬਾ ਫਿਰ 1000 ਦਾ ਮੈਂ ਆਪਦੇ ਖਾਤੇ ਤੇ ਲਿਆਉਣਾ।
ਨਹੀਂ
ਹਾਂਜੀ, ਹੁਣ ਆਪਾਂ ਥੋੜਾ ਚਾਹ ਤੋਂ ਬਾਅਦ ਇਸ਼ਨਾਨ ਕਰਕੇ ਨਹਾ ਕੇ ਕਹਿ ਦਈਏ ਤਿਆਰ ਹੋ ਗਏ ਆ।
ਹਾਂ
ਤੇ ਇੱਧਰ ਉਸਤਾਦ ਜੀ ਹੁਣੀ ਵੀ
ਨਹੀਂ, ਮੈਂ ਨਹੀਂ ਨਹਾਉਣਾ ਨਹੀਂ ਵੀਰੇ, ਮੈਨੂੰ ਨਾ ਮਨਾ ਕੀਤਾ, ਨਹੀਂ ਮੈਨੂੰ ਮਨਾ ਕੀਤਾ ਝਾੜ ਵਾਲੇ ਬਾਬੇ ਨੇ।
ਜਿੱਦੇ ਬਲੌਗ ਚੱਲਿਆ ਉਦੋਂ ਹੀ ਨਾ ਮੈਂ ਕਿਹਾ।
ਉਹ ਕਹਿੰਦੇ ਵੀ ਆਹ ਮਹੀਨਾ ਤੂੰ ਉਹਦਾ ਮਹੀਨਾ ਤਾਂ ਇਸ਼ਨਾਨ ਨਹੀਂ ਕਰਨਾ ਗਾ ਵੀ ਤੂੰ ਵੀ ਤੈਨੂੰ ਕੋਈ ਮਤਲਬ ਵੀ ਪ੍ਰੋਬਲਮ ਹੋ ਸਕਦੀ ਹੈ, ਤੇਰਾ ਦਿਲ ਵੀ ਖੜ ਸਕਦਾ, ਤੇਰੇ ਫੇਫੜੇ ਵੀ ਖੜ ਸਕਦੇ ਆ, ਤੇ ਲੀਵਰ ਦਾ ਕਰੇ ਤਾਂ ਡੈਮੇਜ ਹੋ ਜਾਣਾ ਪੱਕਾ।
ਅੱਛਾ ਅੱਛਾ, ਓਕੇ, ਵਾਹਿਗੁਰੂ।
ਹਾਂ
ਤੇ ਮੇਰੀ ਗੱਲ ਸੁਣੋ, ਆਪਾਂ ਹੁਣ ਨਵੇਂ ਸਾਲ ਤੇ ਆਪਾਂ ਉਹ ਰੱਖਦੇ ਹਾਂ ਇੱਕ, ਉਹ ਸਾਰੇ ਬਣਾਉਂਦੇ ਆ, ਆਪਾਂ ਵੀ ਬਣਾਉਣੇ ਆ।
ਹਾਂਜੀ,
ਆਪਾਂ ਚੈਲੰਜ ਰੱਖਦੇ ਹਾਂ 30 ਦਿਨਾਂ ਦਾ, 30 ਦਿਨਾਂ ਦਾ ਚੈਲੰਜ।
ਕੀ ਬਣਾਉਣੇ? ਫੁੱਦੂ ਬਣਾਉਣੇ ਬਾਬਾ?
ਹਾਂ, ਫੁੱਦੂ ਬਣਾਉਂਦੇ ਨੇ, ਆਪਾਂ ਨਹੀਂ ਬਣਾਉਣਾ।
ਅੱਛਾ ਅੱਛਾ, ਮੈਂ ਕਿਹਾ ਸਾਰੇ ਫੁੱਦੂ ਬਣਾਉਣੇ ਆ,
ਆਪਾਂ 30, ਹਾਂ, ਆਪਾਂ 30 ਦਿਨਾਂ ਦਾ ਚੈਲੰਜ ਰੱਖਦੇ ਹਾਂ ਡੇਲੀ ਡੇਲੀ ਵਲੋਗ।
ਬਣਾਉਣਾ ਨਹੀਂ।
ਨਾ ਨਾ, ਉਹ ਬਣਾਉਣਾ ਹੈਗਾ ਭਰਾਵਾ, ਆਪਾਂ ਵਲੋਗ ਪਾਉਣਾ ਡੇਲੀ।
ਅੱਛਾ ਤੂੰ ਨਹਾਤਾ ਆ?
ਮੈਂ ਨਹਾ ਲਿਆ, ਮੈਂ ਨਹਾ ਕੇ ਤੇ ਸ਼ਰਟ ਸ਼ੁਰਟ ਬਦਲ ਲਈ।
ਤੂੰ ਨਹਾ ਕੇ ਆਇਆ? ਤੂੰ ਦੂਰ ਹੈ, ਮੈਂ ਤਾਂ ਕਹਿੰਦਾ ਨਹਾਉਣ ਵਾਲੇ ਬੰਦੇ ਦੇ ਨੇੜੇ, ਜਿਹੜਾ ਨਹਾਉਂਦਾ ਉਹਦੇ ਨੇੜੇ ਵੀ ਨਹੀਂ ਜਾਣਾਗਾ, ਪਤਾ ਵਾਇਰਸ ਆ ਸਕਦਾ ਨਾ।
ਨੇੜੇ ਨਹੀਂ ਆਉਣਾ। ਅੱਛਾ, ਚਾਬੀ ਚੱਕ ਲਈ ਗੱਡੀ ਦੀ ਹੈ?
ਹਾਂਜੀ
ਚਲੋ, ਤੇ ਆਪਾਂ ਸਿੱਧਾ ਜਾਣਾ ਹੁਣ ਬਾਲਣ ਲੈਣ ਹਨਾ।
ਚਾਬੀ ਚੱਕ ਲਿਆ ਮਾੜਾ, ਉਹ ਕਰੋ ਤੁਸੀਂ।
ਚੱਕ ਲਿਓ ਚਾਬੀ। ਉਹ ਗਏ ਆ ਵੀਰੇ ਹੁਣੀ ਚਾਬੀ ਚੱਕਣ, ਤੇ ਆਪਾਂ ਦੇਖਦੇ ਹਾਂ। ਇੱਕ ਆਹ ਰਹਿ ਗਈ, ਬਾਕੀ ਸਾਰਿਆਂ ਨੇ ਇੰਸਟਾਗ੍ਰਾਮ ਤੇ ਹੋਰ ਸਾਰੀਆਂ ਗੱਡੀਆਂ ਵੇਖੀਆਂ ਨਾ। ਆਹ ਰਹਿ ਗਈ ਵੋਲਵੋ, ਇਹ ਨਹੀਂ ਵਿਖਾਈ ਇਕੱਲੀ, ਇਹ ਵੋਲਵੋ ਹੁਣ ਲਈ ਸੀ। ਬਾਕੀ ਸਾਰੀਆਂ ਗੱਡੀਆਂ ਇੰਸਟਾਗ੍ਰਾਮ ਤੇ ਸਾਰਿਆਂ ਨੇ ਵੇਖੀਆਂ।
ਹਾਂਜੀ, ਤੇ ਹੁਣ ਆਪਾਂ ਥੋੜਾ ਨਾ ਸ਼ਾਮ ਨੂੰ ਬੈਠ ਜਾਈਦਾ ਹਨਾ, ਸੇਕ ਲਈਦਾ ਕਹਿ ਦਈਏ, ਕਿਉਂਕਿ ਠੰਡ ਬਹੁਤ ਆ, ਤੁਹਾਨੂੰ ਪਤਾ ਹੀ ਆ। ਮਾਈਨਸ 'ਚ ਹੀ ਚੱਲ ਰਿਹਾ ਕੰਮ। ਤੇ ਬਾਲਣ ਲਈ ਥੋੜਾ ਮੁੱਕ ਗਿਆ ਸੀਗਾ ਜਿਹੜਾ ਪਹਿਲਾਂ ਲਿਆਂਦਾ ਸੀ, ਉਹ ਲੱਗ ਗਿਆ ਸਰ। ਤੇ ਆਹ ਗਿਫਟ ਮੈਨੂੰ ਬਾਬਾ ਜੀ ਨੇ ਦਿੱਤਾ ਸੀ, ਇਹ ਮੈਂ ਬੰਨ੍ਹ ਕੇ ਰੱਖਦਾ ਨਾ। ਇਹ ਮਲੇਸ਼ੀਆ ਤੋਂ ਆਈ ਸੀ ਘੜੀ ਵੀ। ਹੁਣ ਇੱਕ ਮਿੰਟ ਖੜੋ, ਹੁਣ ਆ ਜਾਓ। ਕੀ ਨਾਮ ਸ਼ਿਕਾਰ ਕਰੀ ਜਾਂਦੇ ਇੱਧਰ ਦੀ ਉਧਰ ਦੀ ਆ ਗਏ, ਆ ਜਾਓ।
ਮੈਂ ਜੀ
ਸਭ ਤੋਂ ਸਾਡੇ ਰੌਣਕੀ ਬੰਦੇ ਇਹ ਹੁਣ ਤੁਹਾਨੂੰ ਗੱਲਾਂ ਬਾਤਾਂ ਸੁਣਾਉਣਗੇ। ਹੁਣ ਤੁਹਾਨੂੰ ਬਲੌਗ ਬਣਾਉਣਾ ਸਿਖਾਈ ਦਈਏ ਆਪਾਂ ਹਨਾ।
ਸਿਖਾ ਦਿਓ ਕਿਰਪਾ ਕਰਕੇ, ਬੜੀ ਕਿਰਪਾ।
ਅੱਜ ਆਪਾਂ ਕਿੱਥੇ ਚੱਲੇ ਜੀ?
ਅੱਜ ਆਪਾਂ ਜੀ ਬੁੱਟਰ ਚੱਲੇ ਆ, ਬੁੱਟਰ ਜਾ ਕੇ ਹਾਂ ਨਗਰ ਆਪਣਾ ਜੀ ਵੈਸੇ ਤਾਂ ਹਾਂ ਸਾਂਝਾ ਹੀ ਆ, ਖਾਣ ਵੀ ਆਉਂਦਾ ਆਪਣਾ।
ਅੱਛਾ, ਤੁਹਾਡੇ ਨਗਰ। ਹਾਂ, ਸਾਂਝਾ ਹੀ ਆ। ਹਾਂ, ਬਾਬਾ ਜੀ ਨੇ ਗਿਫਟ ਦਿੱਤੀ ਘੜੀ, ਉਹ ਕਿੱਥੇ?
ਤੇ ਆਪਾਂ ਚੱਲੇ ਕਿਸ ਕੰਮ? ਉਹ ਮੈਂ ਗੱਡੀ ਉੱਥੇ ਰੱਖਿਆ, ਮੈਂ ਬਾਲ ਲੈਣ ਜਾਣਾ ਕਿ ਉਹਨਾਂ ਨੂੰ ਲੱਕੜ ਲੱਗੇ ਤੇ ਟੁੱਟ ਗਈ ਸੀਸਾ।
ਅੱਛਾ, ਸਹੀ ਆ ਜਮਾ।
ਸਹੀ ਹੈ ਨਾ? ਹਾਂ ਲੈ ਮੈਂ
ਹਾਂ, ਤੁਸੀਂ ਇੱਥੋਂ ਵਲੌਗ ਬਣਾਉਣਾ ਸਿੱਖੋ ਆ।
ਹਾਂ
ਹਾਂ, ਹੱਥ ਥੋੜਾ ਜਿਹਾ ਦੂਜੇ ਲੋਟ ਐ। ਤੇ ਹੁਣ ਗੱਲਬਾਤ ਸੁਣਾਓ ਫਿਰ ਕੋਈ।
ਗੱਲਬਾਤ ਮੈਂ ਹੁਣ ਤੁਹਾਨੂੰ ਸੁਣਾਉਣਾ ਜੀ, ਪਕੌੜਿਆਂ ਲੰਗਰ ਲੱਗਿਆ ਹੋਇਆ ਬੁੱਟਰ
ਅੱਛਾ ਅੱਛਾ,
ਹੈ ਜੀ। ਤੇ ਮੇਰਾ ਇਰਾਦਾ ਵੀ ਪਹਿਲਾਂ ਜੇਕਰ ਆਪਾਂ ਉਧਰ ਨੂੰ ਕਿਰਪਾ ਹੋ ਜੇ, ਪੇਟ ਪੂਜਾ ਹੋ ਜੇ।
ਓਕੇ। ਪਕੌੜੇ ਆਪਾਂ ਬਾਲਣ ਦਾ ਦੱਸ ਦਿਓ, ਆਪਾਂ ਕਿੰਨੇ ਦਿਨਾਂ ਬਾਅਦ ਲਿਆਉਣੇ ਉਰੇ?
ਹਾਂ ਬਾਲਣ ਆਪਾਂ ਇਹ 2-3 ਦਿਨ, 2 ਦਿਨ ਲੱਗਦੇ, 3 ਦਿਨ ਆਪਣਾ ਮੈਂ ਹਾਂ 1000 ਰੁਪਏ ਲਿਆਂਦਾ ਸੀ ਕੁਆਂਟਲ, ਤੇ ਘਣੀ ਉਹਨੇ ਥੋੜਾ ਦਿੱਤਾ, ਖਣੀ ਅਸੀਂ ਜ਼ਿਆਦਾ ਬਾਲਤਾ ਹਨਾ।
ਹਾਂ, 3 ਦਿਨ ਹੋਏ ਵਾਲੇ ਲਿਆਂਦੇ ਨੂੰ। ਹਾਂ ਹਾਂ, ਸਹੀ ਹੈ,
ਹਾਂ ਮੈਨੂੰ ਤਾਂ ਆਪਾਂ ਹੀ ਜ਼ਿਆਦਾ ਬਾਲਤਾ ਬਾਬੇ, ਆਪਾਂ ਅੰਨੇ ਵਾਲ ਲੱਕੜਾਂ ਤੁੰਨੀ ਆ, ਜਿੱਦਾਂ ਉਹ ਪੰਡਤ ਨਹੀਂ ਹਵਨ ਕਰਦੇ ਗੇ, ਤੇ ਆਪਾਂ ਬੁਝਣ ਨਹੀਂ ਦਿੱਤੀ ਲੱਕੜ ਹਨਾ।
ਆਪਾਂ ਜ਼ਿਆਦਾ ਬਾਲਤਾ। ਸਹੀ ਹੈ, ਹਾਂ ਸਹੀ ਹੈ।
ਤੇ ਆਪਾਂ ਕਿ ਹਵਨ ਹੀ ਕਰਿਆ ਕਰੀਏ, ਆਹ ਮਹੀਨਾ ਮਹੀਨਾ ਨਾਲੇ ਹਵਨ ਕਰ ਲਿਆ ਕਰੀਏ, ਨਾਲੇ ਅੱਗ ਸੇਕ ਲਿਆ ਕਰੀਏ।
ਉਹ ਲੱਕੜਾਂ 'ਚ ਤਾਂ ਪੈਸੇ ਖਰਾਬ ਕਰਦੇ ਹੀ ਆ, ਹੁਣ ਧੂਫ 'ਚ ਹੀ ਖਰਾਬ ਕਰਦੇ ਆ ਮੈਂ।
ਧੂਪ ਚ ਤਾਂ ਚੱਲ ਹੁਣ ਆਪਾਂ ਮਾੜਾ ਮੋਟਾ ਚੱਲ ਬੂਰਾ ਜਿਹਾ ਕਰਕੇ ਪਾ ਲਿਆ ਕਰਾਂਗੇ।
ਆ ਨੋਵਾ ਦਾ ਕੀ ਹਾਲ ਕੀਤਾ ਉਸਤਾਦ ਜੀ, ਦੇਖਿਓ ਗੱਡੀਆਂ ਨਹੀਂ ਸਾਂਭ ਕੇ ਰੱਖਦੇ ਹਨਾ ਲੋਕ।
ਅਨੋਵਾ ਦਾ ਫਿਰ ਉਸਤਾਦ ਪਤਾ ਕੀ ਗੱਲ ਆ, ਅਨੋਵਾ ਦਾ ਇੰਜਨ ਕਾਮਯਾਬ ਆ ਟੋਇਟਾ ਦਾ, ਗੱਡੀ ਤਾਂ ਖੜਕੀ ਪਈ ਆ ਹੈ, ਇਹ ਵੀ ਟੋਇਟਾ ਦੀ ਆ।
ਸਹੀ ਆ। ਆ ਵੀ ਆਪਣੀ ਟੋਇਟਾ ਦੀ ਆ।
ਦੇਖ ਹੁਣ ਜੱਸ ਬਾਈ ਜੀ ਹੁਣ ਬੈਠੇ ਆ ਸਾਡੇ ਆਹ ਟੋਇਟਾ ਦੀ, ਦੇਖ ਲਓ ਪਹਿਲਾਂ ਮਹਾਂਪੁਰਸ਼ ਗੱਡੀ ਚਲਾ ਰਿਹਾ, ਨਹੀਂ ਕਿਤੇ ਐ ਨਾ ਕਿ ਗੱਡੀ 'ਚ ਬੈਠੇ ਆ, ਆ ਚੱਲ ਵੀ ਰਹੀ ਆ।
ਹਾਂ, ਇਹ ਟੋਇਟਾ ਦੀ ਸਾਡੀ ਗੱਡੀ ਆ, ਇਹ ਵਾਇਰਲੈਸ ਚੱਲ ਵੀ ਰਹੀ ਹੈ।
ਹਾਂ
ਸਹੀ ਆ। ਇਹ ਰਾਹ ਜਾਂਦਾ ਬੁੱਟਰ ਨੂੰ ਮੇਨ ਰੋਡ ਤੇ।
ਬੁੱਟਰ ਨੂੰ ਮੇਨ ਰੋਡ ਤੇ ਜਾਣਾ ਏ, ਤੇ ਤੁਹਾਨੂੰ ਪੈਟਰੋਲ ਪੰਪਾਂ ਤੇ ਭੀੜ ਵੀ ਦਰਸ਼ਨ ਕਰਾਵਾਂਗੇ।
ਸਹੀ ਆ। ਇਹ ਉਸਤਾਦ ਜੀ ਪੈਟਰੋਲ ਪੰਪ ਵਾਲੀ ਚੱਕਰ ਕਿਉਂ ਪਿਆ, ਇਹ ਕੀ ਗੱਲ ਹੈ, ਦੱਸੋ ਮਾੜਾ ਜਿਹਾ ਤੁਸੀਂ ਵਿਸਥਾਰ ਚ।
ਚੱਕਰ ਉਸਤਾਦ ਜੀ ਇਦਾਂ ਹੋਇਆ ਵੀ ਸਰਕਾਰ ਨੇ ਕਾਨੂੰਨ ਪਾਸ ਕਰਤਾ, ਸਰਕਾਰ ਨੇ ਕਾਨੂੰਨ ਪਾਸ ਕਰਤਾ ਵੀ ਜਿਹੜੇ ਐਕਸੀਡੈਂਟ ਹੁੰਦੇ ਆ ਹਨਾ ਟਰੱਕਾਂ ਵਾਲਿਆਂ ਦੇ ਜਾਂ ਕੋਈ ਇਹਨਾਂ ਦੇ ਹਨਾ, ਵੀ ਉਹ ਜਦੋਂ ਉਹ ਗੱਡੀ ਮਾਰ ਕੇ ਭੱਜ ਜਾਂਦੇ ਆ ਟਰੱਕ ਵਾਲੇ ਹਨਾ ਜੇ, ਤੇ ਵੀ ਜਿਹੜਾ ਤਾਂ ਖੜ ਗਿਆ ਵੀ ਹਸਪੀਟਲ ਬੰਦੇ ਨੂੰ ਲੈ ਕੇ ਜਾਊਗਾ, ਉਹਨੂੰ ਕੱਲੀ ਸਜ਼ਾ ਹੋਊਗੀ 10 ਸਾਲ ਦੀ।
ਹਾਂ, ਕਾਹਦਾ? ਹੂੰ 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 ਹਾਂ। ਅੱਛਾ ਅੱਛਾ।
ਜੇ ਮਾਰ ਕੇ ਭੱਜ ਗਿਆ ਤੇ ਮਤਲਬ ਫੜਿਆ ਤਾਂ ਜਾਣਾ ਹੀ ਆ, ਉਹਨੂੰ ਫਿਰ 7-8 ਲੱਖ ਰੁਪਈਆ ਜੁਰਮਾਨਾ ਵੀ ਹੋਊਗਾ ਨਾਲ।
ਹਾਂ ਹਾਂ ਹਾਂ। ਤੇ ਸਜ਼ਾ ਅੱਡ।
ਸਜ਼ਾ ਤਾਂ ਫਿਰ ਹੋਣੀ ਹੋਈ, ਉਹ ਤਾਂ ਵੱਟ ਤੇ ਪਈ ਆ।
ਨਹੀਂ, ਜਿਹੜਾ ਹੁਣ ਮਤਲਬ ਚਲੋ ਐਕਸੀਡੈਂਟ ਹੋ ਗਿਆ, ਬੰਦਾ ਵੀ ਬਚ ਗਿਆ ਐਕਸੀਡੈਂਟ ਵਾਲਾ, ਉਹਨੂੰ ਹਸਪਤਾਲ ਲੈ ਕੇ ਫੇਰ ਉਹਨੂੰ 10 ਸਾਲਾਂ ਦੀ ਸਜ਼ਾ ਕਿਉਂ ਕਰਨੀ ਹੈ?
ਹਾਂਜੀ, ਨਹੀਂ ਮਤਲਬ ਜੇ ਬੰਦਾ ਮਰ ਗਿਆ ਤਾਂ, ਹਾਂ ਜੇ ਬਚ ਗਿਆ ਉਹਦਾ ਮਾੜਾ ਮੋਟਾ ਨੁਕਸਾਨ, ਜੇ ਗਲਤੀ ਟਰੱਕ ਵਾਲੇ ਦੀ ਹੈ ਜਾਂ ਉਹਦਾ ਨੁਕਸਾਨ ਭਰਪਾਈ ਕਰ ਦੋ, ਫਿਰ ਸਜ਼ਾ ਨਹੀਂ ਹੈਗੀ।
ਅੱਛਾ, ਬੰਦਾ ਮਰ ਗਿਆ, ਜੇ ਬਚ ਗਿਆ ਫੇਰ ਤਾਂ ਨਹੀਂ। ਸਹੀ ਹੈ,
ਹਾਂ, ਰਾਜੀਨਾਮਾ ਹੋ ਜੂ, ਸਹਿਮਤੀ ਹੋ ਜਾਏ ਤਾਂ ਗੱਲ ਵੱਖਰੀ ਹੈ।
ਸਹੀ ਹੈ।
ਤੇ ਇਸ ਕਰਕੇ ਵੀ ਉਹ ਟਰੱਕਾਂ ਵਾਲਿਆਂ ਨੇ ਵੀਰਾਂ ਜਾਮ ਲਾਇਆ ਵੀ ਸਾਡੇ ਨਾਲ ਨਾਇਨਸਾਫੀ ਹੋ ਰਹੀ ਆ, ਤੇ ਹੋ ਵੀ ਰਹੀ ਆ ਯਾਰ। 10 ਪੈਟਰੋਲ ਪੰਪ ਉੱਥੇ ਆ ਉਸਤਾਦ ਜੀ, ਉੱਥੇ ਆ।
ਉਹ ਉੱਥੇ ਆਣਾ ਪੈਟਰੋਲ ਪੰਪ। ਸਹੀ ਹੈ, ਸਹੀ ਹੈ।
ਹਾਂ, ਪੈਟਰੋਲ ਪੰਪ ਤੇ ਤਾਂ ਬਾਈ ਬਸ ਵਾਜਾ ਖੋਲਣ ਦਾ ਕੰਮ ਆ
ਭਰਿਆ ਉਹ ਪੂਰਾ ਹੀ, ਤੁਸੀਂ ਤਾਂ ਗਏ ਹੋ। ਸਹੀ ਹੈ, ਸਹੀ ਹੈ, ਸਹੀ ਹੈ।
ਹੈਂ। ਹਾਂ, ਉਹਨੂੰ ਕਹੇ ਵੀ ਜੇ 100 ਰੁਪਈਆ ਉਹਨੂੰ ਤਾਂ ਤੇਲ ਪਵਾ ਦਿਆਂਗੇ ਡਾਇਰੈਕਟ।
Absolutely right, brother.
ਹਾਂ, ਓਕੇ, ਅੰਗਰੇਜ਼ੀ ਆਉਂਦੀ ਹੈ ਬਾਈ, ਅੰਗਰੇਜ਼ੀ ਆਉਂਦੀ ਹੈ ਮੇਰੇ ਭਰਾ ਨੂੰ।
You are right. You are right. You are right.
right Right right, ਸਾਡਾ ਬੰਦਾ ਫਿਰ ਤੁਹਾਨੂੰ ਪਤਾ।
I don't speak English.
ਅੱਛਾ, ਮਤਲਬ ਆਉਂਦੀ ਨਹੀਂ ਹੈ ਡੋਂਟ ਦਾ ਮਤਲਬ।
ਹਾਂ, ਓਨਲੀ ਫॉर ਟੁੱਟੀ ਫੁੱਟੀ ਅੰਗਰੇਜ਼ੀ।
ਓ ਠੀਕ ਆ, ਲੜਖੜਾਉਂਦੀ ਲੜਖੜਾਉਂਦੀ।
ਹਾਂ, ਆਪ ਉੱਪਰ ਦੀ ਚੱਲੀਏ।
ਨਹੀਂ, ਆਪਾਂ ਸਿੱਧੇ ਹੀ ਜਾਣਾ। ਹਾਂਜੀ, ਆ ਦੇਖੋ ਜੀ, ਮੇਨ ਰੋਡ ਮੋਗੇ ਤੋਂ ਆ ਰਿਹਾ। ਮੋਗੇ ਤੋਂ ਆ ਕੇ ਸਿੱਧਾ ਜਾਣਾ ਜੀ ਇਹ ਬਰਨਾਲੇ ਨੂੰ।
ਹਾਂ, ਆ ਗਿਆ ਲੰਗਰ।
ਹਾਂਜੀ, ਲੰਗਰ ਆ ਗਿਆ ਜੀ, ਸੀਸਾ ਖੋਲੀ।
ਸੀਸਾ ਖੋਲੋ
ਹਾਂ, ਲੰਗਰ ਤੁਹਾਨੂੰ ਦਰਸ਼ਨ ਕਰਾਉਣੇ, ਪਰ ਛਕਣਾ ਸੀ ਆਪ।
ਨਾ। ਆਪਾਂ ਆਉਂਦੇ ਛਕੀਏ ਕਿਆ ਹੁਣੀ ਛਕ ਲਈਏ?
ਪੈਟਰੋਲ ਪੰਪ ਵਾਂਗੂ ਇਹ ਵੀ ਨਾ ਬੰਦ ਹੋ ਜਾ ਮੁੜ ਕੇ।
ਚੱਲ ਆਪਾਂ ਉੱਥੇ ਗੱਡੀ ਲਾ ਕੇ ਛਕਦੇ ਹਾਂ ਫਿਰ, ਹਨਾ?
ਚੱਲ ਕੋਲੇ ਬ੍ਰੈਡ ਜਿਹੀ ਆ ਵੈਸੇ ਤਾਂ।
ਬ੍ਰੈਡ ਹੈ, ਕਿਵੇਂ ਕਰਨਾ?
ਹਾਂ, ਰਹਿਣ ਦੇ, ਬਗੈਰ ਤਲੇ ਤੋਂ ਹੀ ਆ।
ਚੱਲੀਏ ਖਾਸਾ ਆਪਾਂ ਮੈਕਡੋਨਲਡ ਹੀ ਖਾਵਾਂਗੇ ਸ਼ਾਮ ਨੂੰ।
ਮੈਕਡੋਨਲਡ ਤੇ ਚੱਲਦੇ ਆ ਆਪਾਂ।
ਹਾਂ, ਇਹਨੂੰ ਪਰਲੇ ਐਂਗਲ ਤੋਂ ਫੜਿਆ ਕਰੋ, ਇਹਨੂੰ ਆਈ ਪਰਲੇ ਐਂਗਲ ਤੋਂ ਫੜਿਆ ਕਰੋ।
ਪਰ ਉਹਨਾਂ ਨੇ ਕਹਿਣਾ ਵੀ ਤੂੰ ਨਹਾ ਗਿਆ, ਉਹਨਾਂ ਨੇ ਕਹਿਣਾ ਤੂੰ ਨਹਾ ਗਿਆ।
ਹਾਂ, ਸਹੀ ਆ। ਤੇ ਹੋਰ ਗੱਲਬਾਤ ਕੋਈ?
ਤੇ ਭਾਈ ਕੋਈ ਮੇਰਾ ਨਾ ਦੂਜਾ ਯਾਰ ਕੋਈ ਇੰਤਜ਼ਾਮ ਕਰੋ ਵੀ ਨਹਾਉਣ ਨੂਣ ਦਾ ਮੇਰਾ ਕੋਈ ਨਾ ਕੋਈ ਜਿੱਥੇ ਮਤਲਬ ਵੀ ਹੀਟ ਹੂਟ ਵਾਲਾ ਕਮਰਾ ਹੋਵੇ, ਉੱਥੇ ਟੱਬ ਰੱਖ ਕੇ ਅੰਦਰ ਨਹਾ ਲੇ ਬੰਦਾ।
ਅੱਛਾ ਅੱਛਾ,
ਤੇ ਮੈਂ ਚੱਲ ਵੈਸੇ ਤਾਂ ਚੱਲ ਕੋਈ ਨਹੀਂ, ਮਹੀਨਾ ਹੀ ਆ ਫਿਰ, ਬਾਹਲੀ ਕਿਹੜਾ ਬਾਹਲੀ ਦੇਣਾ ਮਹੀਨੇ 'ਚ ਕੀ ਹੁੰਦਾ, ਇਹ ਲੰਘ ਜਾਣਾ ਮਹੀਨਾ।
ਸਹੀ ਹੈ।
ਹਾਂ, ਬੁੱਟਰਾਂ ਨੂੰ ਗੱਡੀ ਮੋੜ ਦਿੱਤੀ ਹੈ ਜੀ ਅਸੀਂ।
ਲਓ ਜੀ, ਆਪਾਂ ਬੁੱਟਰਾਂ ਨੂੰ ਮੋੜਤੀ ਗੱਡੀ।
ਆਹ ਤੁਹਾਨੂੰ ਆਹ ਚੀਜ਼ ਦਿਖਾਈ।
ਹਾਂ, ਉਹ ਮੂਹਰੇ ਕੁੱਕੜ ਫਿਰਦੇ, ਕੁੱਕੜ ਕੁੱਕੜ।
ਹਾਂ, ਆਹ ਦੇਖ, ਆਹ ਦੇਖ, ਆਹ ਦੇਖ, ਇਹ ਕਿਆ ਬਹੁਤ ਨਾ ਪਹਿਲਾਂ ਮੋਰ ਵਾਂਗੂ। ਮੈਂ ਕਹਿੰਦਾ ਰੱਖ ਲਈ, ਰਾਤ ਨੂੰ ਸਬਜ਼ੀ ਦਾ ਇੰਤਜ਼ਾਮ ਹੋ ਜੂ ਆਪਣੇ ਨੂੰ।
ਸਹੀ ਆ। ਇਹ ਸਾਲੇ ਫਿਰੀ ਜਾਂਦੇ ਆ।
ਉਸਤਾਦ ਮਰੋੜ ਲਾ ਗੱਡੀ ਚ ਓਏ, ਇਹਦੀ ਮਰੋੜੀ ਧੌਣ ਦੀ ਕਲਗੀ ਜੀ ਲਾਈ ਇਹਦੀ, ਸਾਲਾ ਬਣਿਆ ਫਿਰਦਾ ਰਾਜਾ ਇਹ।
ਸਹੀ ਹੈ, ਸਹੀ ਆ।
ਸਹੀ ਹੈ।
ਹਾਂ, ਲੋਟ ਆ।
ਅੱਛਾ ਜੀ, ਇਹ ਡਾਕਟਰ ਕੁੱਤਿਆਂ ਦਾ ਡਾਕਟਰ ਹੈ।
ਇਹ ਡਾਕਟਰ ਹੈ ਹਨਾ? ਡਾਕਟਰ ਇਹ ਫਿਰ ਕੁੱਕੜ ਵੀ ਰੱਖੀ ਫਿਰਦਾ।
ਕੁੱਕੜ ਵੀ ਰੱਖੀ ਫਿਰਦਾ, ਬੱਕਰੀਆਂ ਵੀ ਰੱਖੀ ਫਿਰਦਾ, ਕੁੱਤੇ ਤਾਂ ਰੱਖਣੇ ਹੀ ਨੇ।
ਚੱਲ,
ਜਿਹੜਾ ਕੰਮ ਲੋਟ ਆ ਗਿਆ, ਆਂਡੇ ਵੀ ਵੇਚ ਦਿੰਦਾ ਨਾ ਮੇਰੇ ਹਿਸਾਬ ਨਾਲ, ਆਂਡੇ ਵੀ ਵੇਚ ਦਿੰਦਾ ਤਾਂ ਲੋਕ।
ਸਹੀ ਹੈ, ਸਹੀ ਹੈ। ਆਪਾਂ ਇਹਦਾ ਟਾਈਟਲ ਕੀ ਰੱਖਣਾ ਅੱਜ ਵਾਲੇ ਵਲੌਗ ਦਾ?
ਆ ਚੱਲ ਬਲੌਂਦਾ ਪਰ
ਸੁਣੋ ਕੁਲਦੀਪ ਦੀਆਂ ਗੱਲਾਂ। ਕਿਸ ਕੁਲਦੀਪ ਜੀ ਦੇ ਅਨਮੋਲ ਵਚਨ।
ਓਹੋ, ਬਚਨ ਰਹਿ ਗਏ ਬਾਈ, ਮੈਂ ਕਰਨੀ ਸੀ ਗੱਡੀ ਯਾਰ ਹੈ, ਮੈਂ ਮਨ ਖਰਾਬ ਹੋ ਗਿਆ ਸਾਰਾ।
ਮੈਂ ਕਰਨੀ ਸੀ ਗੱਡੀ, ਮਨ ਖਰਾਬ ਹੈ ਇਹ, ਇਹਨਾਂ ਦੇ ਦੇਸ਼ ਰਹਿਣ ਯੋਗ ਹੈ ਨਹੀਂ।
ਉਹ 2 ਮਿੰਟ ਰਹਿੰਦਾ, ਮੈਂ ਜਾ ਕੇ ਨਹਾ ਲੈਣਾ ਸੀ ਅੱਜ, ਮੈਂ ਨਹਾ ਲੈਣਾ ਸੀ ਸੱਚੀ ਬਾਈ, ਕੰਮ ਗਰਮ ਹੋ ਜਾਣਾ ਸੀਗਾ ਇਹ ਕੰਮ ਸਾਲਾ, ਵਿਊ ਹੀ ਬੜਾ ਘੈਂਟ ਸੀਗਾ।
ਸਹੀ ਹੈ, ਸਹੀ ਹੈ। ਲੋਟ ਆ।
ਲੋੜ ਹੈ
ਹਾਂ, ਤੇ ਹੁਣ ਆਪਾਂ ਆਪਣੀ ਦੁਕਾਨ ਕੋਲ ਚੱਲੀਏ ਜਾਂ ਉੱਪਰ ਦੀ ਬਾਲਣ ਲੈਣ ਆਪਣੀ ਹੈ
ਆਪਣੀ ਹੁਣ ਯਾਰ, ਆਪਣੀ ਦੁਕਾਨ ਕਿਹੜੀ ਰਹਿ ਗਈ ਹੁਣ? ਆਪਣੀ ਦੁਕਾਨ, ਹਾਂ ਸੱਚ, ਆਪਣੀ ਉਹ ਦੁਕਾਨ ਆਪਣੀ ਆ ਨਾ ਉਹਦੇ ਮੂਰ ਦੀ।
ਉਹਦੇ ਮੋਹਰੇ ਚੱਲੀਏ, ਇੱਧਰ ਚੱਲੀਏ।
ਹਾਂ ਨਹੀਂ, ਹਾਂ, ਇਹਨਾਂ ਨਹੀਂ, ਆਪਾਂ ਐਸੇ ਟਰਾਈ ਕਰਦਾ ਨਹੀਂ, ਗਿੱਲਾ ਸੀਗਾ।
ਪਹਿਲਾਂ ਆਪਾਂ ਦੂਜੇ ਪਾਸੇ ਲੱਗੇ। ਅੱਛਾ, ਸਹੀ ਗੱਲ ਆ।
ਹਾਂ ਹਾਂ, ਬਾਲਣ ਦਿਖਾਉਣ ਬਾਲਣ ਦਾ ਕੀ ਦਿਖਾਉਣਾ, ਕੋਈ ਚੀਜ਼ ਆਈ।
ਇਹ ਬਾਲਣ ਦਿਖਾ ਦੋ ਫਿਰ।
ਲਓ ਜੀ, ਅਸੀਂ ਹੁਣ ਉਤਰ ਗਏ ਇੱਥੇ, ਅਸੀਂ ਹੁਣ ਬਾਲਣ ਲੈਣਾ ਵਾ। ਹੁਣ ਦੱਸੋ, ਇਹ ਦੱਸੋ ਵੀ ਬਾਲਣ ਸੁੱਕਾ ਕਿਹੜਾ ਹੁੰਦਾ, ਗਿੱਲਾ ਕਿਹੜਾ ਹੁੰਦਾ? ਨਿਸ਼ਾਨੀ ਕੀ ਹੁੰਦੀ ਸੁੱਕੇ ਗਿੱਲੇ ਦੀ, ਸਾਨੂੰ ਇਹ ਦੱਸੋ ਤੁਸੀਂ। ਇਹ ਗਿੱਲਾ ਹੀ ਆ,
ਗਿੱਲਾ ਇਹ, ਸੁੱਕਾ ਕਿਹੜਾ
ਆਹ ਸੁੱਕਾ ਪਿਆ।
ਆ? ਸੁੱਕਾ ਪਿਆ।
ਹਾਂ, ਇਹ ਤਾਂ ਬਾਈ ਜਲ ਵੀ ਵਧੀਆ, ਜਲੂਗਾ ਵੀ ਵਧੀਆ।
ਜਦੋਂ ਇਹਨਾਂ ਨੇ ਕਮੈਂਟ ਕਰਨਾ ਉਦੋਂ ਨੂੰ ਤਾਂ ਆਪਾਂ ਬਾਲਣ ਲੈ ਜਾਣਾ
ਕਮੈਂਟ ਕਰਕੇ ਦੱਸਿਓ ਤੁਸੀਂ ਹਨਾ, ਸਹੀ ਲੈ ਲਿਆ ਕਿ ਗਲਤ ਲੈ ਲਿਆ।
ਵੀ ਇਹ ਸਹੀ ਲੈ ਲਿਆ ਕਿ ਗਲਤ ਲੈ ਲਿਆ। ਹਾਂ ਹਾਂ, ਮੈਨੂੰ ਛੱਡ ਦੋ ਫੋਨ।
ਬਾਕੀ ਆ ਫੜੋ, ਮੈਂ ਤੁਹਾਨੂੰ ਦੱਸਦਾ, ਜਬਲੀਆ ਮੈਂ ਮਾਰਦਾ ਇੱਧਰ। ਇਹ ਖਰੋਚ ਕੇ ਦੇਖ ਲੈ ਕਰਨਾ।
ਇਹ
ਹਾਂਜੀ,
ਇਹ ਬਾਲ,
ਨਹੀਂ, ਇਹ ਸਾਡਾ ਇੰਟਰਨੈਸ਼ਨਲ ਵਲੌਗ ਚੱਲ ਰਿਹਾ ਜੀ।
ਹਾਂ, ਇਹ ਵਲੌਗ ਚੱਲਦਾ ਨਾ ਫਿਰ ਸਾਡਾ। ਇਹ ਨਹੀਂ ਐ ਕਿਵੇਂ ਪਾੜ ਜੂ? ਲੈ ਕੁਲਦੀਪ, ਫਿਰ ਉਹੀ ਗੱਲਾਂ ਬਾਈ।
ਨਹੀਂ ਪਾੜਦਾ,
ਨਹੀਂ ਪਾੜ, ਇਹ ਚੈਲੰਜ ਕਰਤਾ ਹੁਣ, ਪਾੜ ਜੂ।
ਨਹੀਂ ਸੱਚੀ ਪਾੜਦਾ, ਨਹੀਂ ਪਾੜਦਾ। ਮੈਨੂੰ ਤੁਸੀਂ ਚੈਲੰਜ ਕਰਤਾ, ਹੁਣ ਪਾੜ ਦੇਣਾ। ਜੇ ਚੈਲੰਜ ਨਾ ਕਰਦੇ ਫਿਰ ਮੈਂ ਪਾੜ ਦੇਣਾ।
ਚੱਲ ਆਪਾਂ ਗੱਲਬਾਤ ਕਰੋ, ਲਈਏ ਬਾਲਣ। ਬਾਲਣ ਪੂਰਾ ਲੋਡ ਕਰ ਲਿਆ ਅਸੀਂ ਸਿਖਰ ਤੋਂ ਸਿਖਰ, ਜਿਹੜਾ ਰਹਿੰਦਾ ਸੀ ਮਾੜਾ ਮੋਟਾ ਉਹ ਵੀ ਲੋਡ ਕਰ ਲਿਆ ਨਾ।
ਬਾਈ ਜੇ ਕਿਸੇ ਘਰੇ ਫਾਲਤੂ ਬਾਲਣ ਪਿਆ ਨਾ, ਸਾਨੂੰ ਦੱਸ ਦਿਓ, ਅਸੀਂ ਪਹੁੰਚ ਜਾਂਗੇ।
ਅਸੀਂ ਪਹੁੰਚ ਜਾਂਗੇ ਗੱਡੀ ਲੈ ਕੇ।
ਹਾਂ, ਸਾਨੂੰ ਆ, ਕਿਉਂਕਿ ਮੈਂ ਤਾਂ ਹੁਣ ਨਹਾਉਣਾ ਨਹੀਂਗਾ ਮਹੀਨਾ ਇੱਕ, ਤੇ ਠੰਡ ਲੱਗਦੀ ਤੇ ਮੈਨੂੰ ਬਾਲਣ ਦੀ ਬਾਹਲੀ ਸਖਤ ਲੋੜ ਆ ਵੀਰੇ, ਕਿਉਂਕਿ ਛਾਤੀ ਜਾਮ ਹੋ ਜਾਂਦੀ ਮੇਰੀ, ਮੈਂ ਸਾਹ ਹੋਣਾ ਔਖਾ ਹੋ ਜਾਂਦਾ।
ਹਾਂ, ਦੇ ਲਾ ਬਾਈ, ਜਦੋਂ ਘਰੇ ਦੇਖਣਗੇ ਵਲੌਗ ਆਪਣੇ ਹਨਾ।
ਹਾਂਜੀ
ਚੱਲ ਹੁਣ ਮੈਂ ਤੁਹਾਨੂੰ ਪਤਾ ਹਨਾ ਇੰਨਾ ਚਿਰ ਹੋ ਗਿਆ ਮੈਨੂੰ ਘਰੋਂ ਬਾਹਰ, ਦੇਖਣਗੇ ਉਹ ਕਹਿਣਗੇ ਤਾਂ ਕੀ ਗੱਲ ਕਰਦੇ ਫਿਰਦੇ ਹਨਾ।
ਹਾਂਜੀ, ਹਾਂ ਦਿਲ ਕੀ ਹਨਾ,
ਮੈਂ ਉਹ ਇੱਕ ਸਾਲ ਹੋ ਗਿਆ ਪੂਰਾ ਪਾਇਆ ਨਹੀਂ ਵਲੌਗ।
ਖਾਣਾ ਤਾਂ ਨਹੀਂ ਬਈ ਕੁਛ ਦੱਸ ਵੇਖ ਲੈ ਖਾਣਾ।
ਤੁਸੀਂ ਦੱਸੋ ਜੇ ਖਾਣਾ ਕੁਛ।
ਨਹੀਂ ਨਾ ਨਾ, ਤੂੰ ਦੱਸ, ਤੇਰਾ ਵੱਡਾ ਭਰਾ ਨਾਲ ਆ।
ਨਹੀਂ ਨਹੀਂ ਨਹੀਂ, ਤੁਸੀਂ ਲੈ, ਨਾ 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 ਨਾ, ਬੱਚਿਆਂ ਤੁਹਾਡੇ
ਨਹੀਂ ਨਹੀਂ, ਬੱਚੇ ਤੁਸੀਂ ਤਾਂ ਹੀ ਤੁਹਾਨੂੰ ਕਹਿੰਦੇ ਆ ਵੀ ਬੱਚਿਆਂ ਨੂੰ ਚੱਲ ਖਵਾ ਲੈਣਾ ਚਾਹੀਦਾ ਹੁੰਦਾ।
ਚੱਕਰ ਹੀ ਨਾ ਮੰਨੋ।
ਮੈਂ ਤੂੰ ਨਹਾ ਕੇ ਆਇਆ ਨਾ ਯਾਰ ਹਨਾ,
ਆਹੋ, ਸੈਂਟ ਵੀ ਲਾਇਆ
ਮੈਂ ਇੱਕ ਬਾਹਰ ਛੱਡ ਲਿਆ, ਮੈਂ ਤਾਂ ਭਰਾ ਚੱਕਰਾਂ ਆਉਣ ਲੱਗ ਗਏ, ਕਿਉਂਕਿ ਮੈਂ ਨਾ ਸਮੈਲ ਜਿਵੇਂ ਉਹ ਕਹਿੰਦੇ ਹੁੰਦੇ ਨਾ, ਮੈਂ ਦੱਸਦਾ ਕਿਵੇਂ।
ਨਾਈਕੀ ਦਾ। ਹਾਂ, ਅੱਛਾ,
ਉਹ ਦੋ ਬੰਦੇ ਸੀਗੇ ਤੇ ਭਰਾਵਾ ਉਹ ਨਾ ਮੇਰੇ ਵਾਂਗੂ ਨਹਾਉਂਦੇ ਨੂੰਦੇ ਘੱਟ ਹੀ ਸੀਗੇ, ਤੇ ਭਰਾਵਾ ਕੂੜੇ ਕਚਰੇ 'ਚ ਹੀ ਰਹਿੰਦੇ ਸੀਗੇ।
ਹਾਂ, ਅੱਛਾ, ਤੇ ਦੂਜੇ ਲਿਪਰ ਨਹੀਂ।
ਤੇ ਭਰਾਵਾ ਕਿਸੇ ਨਾ ਨਹੀਂ ਆਇਆ ਜਾ ਉੱਪਰ ਚੱਲ ਤੇਲ ਮਿਲ ਜਾਂਦਾ, ਚੱਲਦੇ ਤੇਲ ਤੇ ਚੱਲ ਭਰਾਵਾ ਤੂੰ ਤੇਲ ਪਵਾ ਲਾ ਜਾ ਕੇ ਜਦੋਂ ਪੈਂਦਾ ਤਾਂ।
ਅੱਛਾ
ਉਹ ਭਰਾਵਾ ਨਾ ਕਰਦੇ ਕਰਾਉਂਦੇ ਕਿਸੇ ਟਾਈਮ ਨਾ ਕਰਦੇ ਕਰਦੇ ਸੈਂਟ ਵਾਲੀ ਦੁਕਾਨ ਤੇ ਜਾ ਵੜੇ, ਭਰਾਵਾ ਤਾਂ ਬੇਹੋਸ਼ ਹੋ ਗਏ, ਕਿਉਂਕਿ ਜ਼ਿੰਦਗੀ ਸਮੈਲ ਨਹੀਂ ਦੇਖੀ ਉਹਨਾਂ ਨੇ ਕਦੀ ਖੁਸ਼ਬੂ।
ਅੱਛਾ, ਓਕੇ,
ਤੇ ਉਹ ਕਹਿੰਦੇ ਭੈਣ ਬੜਾ ਲੋੜਾ ਆਇਆ ਯਾਰ, ਇਹ ਹੁਣ ਕਿਵੇਂ ਉਹ ਬੜਾ ਕੁਛ ਕਰਨ ਉੱਠੇ ਨਾ ਭਰਾਵਾ ਉਹ।
ਹਾਂ,
ਤੇ ਕਿਸੇ ਸਿਆਣੇ ਬੰਦੇ ਨੇ ਕਿਹਾ ਬਾਈ ਇਹਨਾਂ ਨੂੰ ਐਂ ਕਰੋ ਵੀ ਜਿੱਥੇ ਸਾਰੇ ਸ਼ਹਿਰ ਦੀ ਗੰਦਗੀ ਆ ਨਾ, ਉੱਥੇ ਲੈ ਕੇ ਜਾਓ ਇਹਨਾਂ ਨੂੰ।
ਅੱਛਾ ਅੱਛਾ,
ਤੇ ਭਰਾਵਾ ਜਦੋਂ ਉੱਥੇ ਲੈ ਗਿਆ ਤਾਂ ਭਰਾਵਾ ਮਿੰਟਾਂ 'ਚ ਖੜਾ ਹੋ ਗਿਆ ਮੁਸ਼ਕਲ ਦੇ ਵਿੱਚ।
ਹਾਂ
ਹਾਂ, ਕਿਉਂਕਿ ਜ਼ਿੰਦਗੀ ਸਮੈਲ ਉਹਨਾਂ ਲਈ ਸੀ ਖੁਸ਼ਬੂ ਬੰਦੇ ਤੇ ਮੁਸ਼ਕਿਲ 'ਚ ਜੀਂਦੇ ਸੀ ਉਹ।
ਹਾਂ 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 ਹਾਂ,
ਤੇ ਜਦੋਂ ਭਰਾਵਾ ਲੈ ਕੇ ਗਏ ਉਹ ਮੁਸ਼ਕ ਉੱਥੇ, ਉਹ ਤਾਂ ਭਰਾਵਾ ਉੱਠ ਕੇ ਥੁੱਕ ਮੁੱਠੀਆਂ ਹੋ ਗਏ। ਤਾਂ ਗੱਲ ਕਰਕੇ ਕਹਿੰਦਾ ਵੀ ਜਿਹੜੇ ਬੰਦੇ ਨਹੀਂ ਨਹਾਉਂਦੇ ਨਾ, ਵੀ ਉਹਨਾਂ ਮੂਹਰੇ ਸੈਂਟ ਸੁੰਟ ਘੱਟ ਲਾਇਆ ਕਰੋ ਤੁਸੀਂ, ਬੇਹੋਸ਼ ਹੋਣ ਦਾ ਖਤਰਾ ਵੀ ਆ।
ਸਹੀ ਹੈ, ਸਹੀ ਹੈ।
ਹਾਂ, ਇੱਥੇ ਟੂਰਨਾਮੈਂਟ ਹੁੰਦਾ, ਤੁਹਾਨੂੰ ਸਨਮਾਨਿਤ ਕੀਤਾ ਸੀਗਾ।
ਇੱਥੇ ਆ ਇੱਥੇ ਟੂਰਨਾਮੈਂਟ
ਹਾਂ, ਇੱਥੇ ਮੇਰੇ ਭਰਾ ਜੱਸ ਬਾਈ ਨੂੰ ਸਨਮਾਨ ਕੀਤਾ ਸੀਗਾ, ਬੋਲਿਆ ਵੀ ਸੀ ਨਾ ਐ ਚੜਾਈਆਂ ਬਹੁਤ ਆ ਭਰਾ ਮੇਰੇ ਦੀਆਂ।
ਬੋਲਿਆ ਵੀ ਸੁਣਾਓ ਉਹਨਾਂ ਨੇ। ਹੈਂ ਹੈਂ, ਤੁਹਾਡੇ ਨਾਲ ਹੀ ਆ ਬਾਈ ਜੀ।
ਹਾਂ, ਇਹ ਤਾਂ ਸਿਰਾ ਮੇਰਾ ਵੀਰ। ਨਹੀਂ ਨਹੀਂ, ਸਾਡੇ ਨਾਲ ਤਾਂ ਕਿੱਥੇ ਆ, ਅਸੀਂ ਤਾਂ ਨਹਾਉਂਦੇ ਨਹੀਂ ਨਹੀਂਗੇ, ਸਾਡੇ ਨਾਲ ਕਹੀਂ ਚੜਾਈਆਂ।
ਨਹਾਉਂਦਾ ਮੈਂ ਵੀ ਨਹੀਂ ਬਾਹਲਾ।
ਵਾਲਾ ਵਾਲਾ ਤੇਲ ਭਰਾ ਜਾ ਕੇ ਤੂੰ ਨਹਾਉਂਦਾ ਤੂੰ ਵੀ ਨਹੀਂਗਾ, ਫਿਰ ਤਾਂ ਯਾਰੀ ਆਪਣੀ ਪੱਕੀ ਰਹੂਗੀ ਵੀਰੇ।
ਨਹਾਉਂਦਾ ਮੈਂ ਵੀ ਨਹੀਂ ਨਾ,
ਹਾਂ ਸਹੀ ਗੱਲ ਆ ਭਰਾ।
ਆਪਾਂ ਅੰਦਰ ਹੀ ਨਹਾਤੇ ਹੋਏ ਆ।
ਬਸ ਤੂੰ ਇਸ਼ਨਾਨ ਕਰੀ ਜਾਣੇ, ਮੈਂ ਨਹਾ ਲਾ। ਮੈਨੂੰ ਕੁੜੀ ਅੱਧਾ ਘੰਟਾ ਕੱਪੜੇ ਲਾਹੁਣ ਤੇ ਲੱਗ ਜਾਣਾ ਸੀ, ਮੇਰੇ ਕੱਪੜੇ ਪਾਏ ਵਾਲੇ ਆ। ਚਾਰ ਤਾਂ ਮੈਂ ਜਰਾਬਾਂ ਦੇ ਜੋੜੇ ਪਾਏ ਵੇ ਪੈਰਾਂ 'ਚ, ਉਧਰੋਂ ਹੀਟਰ ਚੱਲੀ ਜਾਂਦਾ ਕਮਰੇ 'ਚ।
ਉਹ ਆਪਾਂ ਨਹੀਂ, ਆਪਾਂ ਵਾਲੇ ਨਹੀਂ, ਮੈਨੂੰ ਤਾਂ ਉਹੀ ਵਾਲੀ ਫੀਲ ਜਾਊਂਦਾ, ਵਾਲੇ ਜ਼ਿਆਦਾ ਪਾਈ ਪੈਂਦੇ ਨਹੀਂ।
ਭਰਾਵਾ ਕੀ ਕਰੀ, ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਹੁਣ ਹਾਂ ਲੈ ਭਰਾ, ਹੁਣ ਤੁਹਾਨੂੰ ਅਸੀਂ ਗਾਂਹ ਦਿਖਾਈ।
ਲੈ ਹੁਣ ਆਪਾਂ ਉਹ ਦਿਖਾਈਏ ਲੈਣ ਅਗਲਾ ਕੈਮਰਾ ਲਾ ਕੇ। ਦੇਖੋ ਬਾਈ, ਕਰੋ ਦਰਸ਼ਨ, ਲਾਓ ਦੂਜਾ ਕੈਮਰਾ, ਕਰੋ ਦਰਸ਼ਨ ਲੈਣ ਦੇ, ਜ਼ੂਮ ਕਰ ਲਓ ਮਾੜਾ ਜਿਹਾ।
ਓਏ ਹੋਏ ਹੋਏ, ਲੈ ਭਰਾ ਦੇਖੋ ਚੱਲ ਜੋ ਆਪਾਂ ਮਾੜਾ ਗੇੜਾ ਕੱਢ ਕੇ ਤੇਲ ਮਿਲਦਾ ਹੋਵੇ ਤਾਂ
ਤੇਲ ਤਾਂ ਕਿੱਥੇ ਮਿਲੂ, ਤਾਂ ਇੰਨੇ ਲੱਗੇ ਖੜੇ, ਆਪਾਂ ਨੂੰ ਕਿੱਥੇ ਪਾਉਣਗੇ ਡੀਜ਼ਲ।
ਹੁਣ ਉੱਥੇ ਲੈ ਜਾਓ, ਮੁੜ ਲਾਂਗੇ। ਆਹ ਦੇਖੋ ਵੀਰੇ, ਪੈਟਰੋਲ ਪੰਪਾਂ ਤੇ ਐਂ ਜੋ ਲੰਗਰ ਲੱਗਿਆ ਹੁੰਦਾ।
ਹਾਂ, ਜਿੰਨਾ ਉਰੇ ਕਰੀ ਫਿਰਦੇ ਇਹ
ਹਾਂ ਇਹਨਾਂ ਦਾ ਘੱਟ ਤਾਂ ਲੰਗਰ 'ਚ ਨਹੀਂ ਹੁੰਦਾਗਾ। ਹਾਂ ਦੇਖ ਹੈਂ, ਨਹੀਂ ਆਪਣੇ ਤਾਂ ਹੈਗੀ, ਪਰ ਆਪਾਂ ਮਾਨ ਜਾਣੇ ਨਾ ਕਰਨਾਗਾ।
ਆਪਣੇ ਦੁਕਾਨਾਂ ਤੇ ਘਾਟ ਹੈ। ਹਾਂ ਦੇਖ ਘੱਟ, ਕਿਆ ਬਾਤ ਆ ਬਾਈ ਜੀ, ਪੂਰਾ ਤੋਲਮਾ।
ਇਹਦਾ ਮਤਲਬ ਡੀਜ਼ਲ ਪਾ ਰਹੇ ਆ, ਸਾਨੂੰ ਫੁੱਦੂ ਬਣਾਇਆ ਇਹਨਾਂ ਨੇ। ਬਈ ਡੀਜ਼ਲ ਪਾਉਂਦੇ ਆ, ਚੱਲ ਕਹਿਣ ਵਿੱਚ ਹੀ ਆ। ਚੱਲ ਚੱਲ ਤੂੰ ਪੈਸੇ ਹੈਗੇ ਆਪਣੇ ਕੋਲ, ਮਗਰ ਲਾ ਤੂੰ।
ਉਹਨਾਂ ਨੇ ਪਾਉਣਾ ਨਹੀਂ ਖੜੀਆਂ ਗੱਡੀਆਂ ਉਹਦੇ।
ਨਹੀਂ ਪਾਈ ਜਾਂਦੇ ਆ ਬਈ ਡੀਜ਼ਲ ਉਹਨਾਂ ਨੂੰ। ਮੈਂ ਪੁੱਛ ਕੇ ਆਉਣਾ, ਤੂੰ ਖੜ ਬਾਬੇ ਗੱਡੀ ਲੈ ਜੀ ਫੋਨ ਵਾਲੀ।
ਆ ਪੁੱਛ ਗਿਆ ਮੈਂ ਖੜਾ ਉਰੇ। ਹਾਂ ਲੈ ਲੈ ਲੈ,
ਤੁਹਾਡੇ ਵਾਲੇ ਪਾਸੇ ਵੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਤੁਹਾਡੇ ਭੀੜ ਲੱਗੀ ਆ ਪੰਪਾਂ ਤੇ। ਹੁਣ ਮੈਂ ਪੁੱਛ ਕੇ ਆਉਣਾ ਕਿ ਇਹਨਾਂ ਨੇ ਪਾਇਆ ਨਹੀਂ ਤੇਲ ਆਪਣੀ ਗੱਡੀ 'ਚ। ਓਏ ਡੀਜ਼ਲ ਦਾ ਕਿਉਂ ਨਹੀਂ ਪਾਇਆ ਮਾਮੇ? ਹੈਗਾ ਤਾਂ ਗੱਲ ਤਾਂ ਸੁਣ ਮਾੜੀ ਜੀ। ਲਓ ਵੀਰੇ, ਕਹਿੰਦੇ ਸ਼ਾਮ ਨੂੰ ਆ ਜਾਇਓ, ਆਪਣੇ ਬੰਦੇ ਨਾਲ ਜਾਣ ਪਛਾਣ ਹੈਗੀ ਆ। ਕਹਿੰਦੇ ਹੁਣ ਭੀੜ ਬਹੁਤ ਆ, ਜੇ ਅਸੀਂ ਤੁਹਾਡੇ ਪਾਤਾ ਸਾਡੇ ਛਿੱਤਰ ਪੈਣਗੇ। ਉਹਨਾਂ ਕਹਿਣਾ ਸਾਲੇ ਇਹਨਾਂ ਦੇ ਪਾਤਾ ਸਾਡੇ ਪਾਇਆ ਨਹੀਂ, ਤੇ ਸ਼ਾਮ ਨੂੰ ਚੋਰ ਮੋਰ ਰਾਹੀਂ ਸਾਈ ਕੱਢ ਕੇ ਲੈਣਾ ਤੇਲ। ਚਲੋ ਜੀ, ਇੰਨਾ ਕੀ ਕੰਮ ਸੀਗਾ, ਸਪੈਸ਼ਲ ਤੁਹਾਡੇ ਵਾਸਤੇ ਆਇਆ ਸੀ ਵੀ ਵਲੌਗ ਵਿਖਾਉਣਾ ਬਾਈਆਂ ਨੂੰ ਵੀ ਤੁਸੀਂ ਤੇਲ ਝੂਠ ਤਾਂ ਨਹੀਂ ਮਾਰ ਰਹੇ ਕਿ ਆ ਜਾਓ। ਜੇ ਹੁਣ ਤੁਹਾਨੂੰ ਤੇਲ ਪਾ ਤਾ ਕਹਿੰਦੇ ਸਾਡੇ ਪੈਣਗੇ ਛਿੱਤਰ।
ਸਹੀ ਗੱਲ।
ਹਾਂ ਨਾਲੇ ਕਹਿੰਦਾ ਤੁਹਾਡੇ ਵੀ ਪੈ ਸਕਦੇ ਆ।
ਆਪਾਂ ਨੂੰ ਤਾਂ ਜਾਣਦੇ, ਆਪਾਂ ਹੁਣ ਸਾਰੀਆਂ ਗੱਡੀਆਂ ਉਰੋਂ ਫੁੱਲ ਕਰਾਈ।
ਉਹ ਬਾਈ ਤੈਨੂੰ ਦੇਖ ਲੈਣਾ, ਉਹ ਕਹਿੰਦਾ ਜੱਸ ਬਾਈ ਨੂੰ ਜਾਣਦੇ ਆ। ਹਾਂ ਵੀਰੇ ਦੱਸੋ ਕੀ ਓਪੀਨੀਅਨ ਥੋੜਾ ਤੇਲ ਤੂਲ ਦਾ?
ਉਹ ਨਹੀਂ ਮਿਲਿਆ ਨਹੀਂ ਨਹੀਂ ਕੁਛ ਨਹੀਂ ਮਿਲਿਆ।
ਕਹਿੰਦੇ ਪੈਟਰੋਲ ਨਹੀਂ ਮਿਲਿਆ। ਕੀ ਕਹਿੰਦੇ ਆ ਬਾਈ?
ਉਹ ਕਿਹੜਾ ਹੋਈ ਤਾਂ ਪਾਪਾ ਜਾ।
ਪਾਣੀ ਪੂਣੀ ਪਾਲ ਵਿੱਚ ਕਿਹਦਾ ਚੱਲੀ ਪਵੇ
ਹਾਂ ਤੁਸੀਂ ਕਿੱਥੋਂ?
ਹੈ? ਤੇ ਫਿਰ ਤੁਸੀਂ ਕਰਦੇ ਕੀ ਘਰੇ ਬੈਠੋ ਆਰਾਮ ਨਾਲ ਯਾਰ, ਤੁਸੀਂ ਤੇਲ ਕੀ ਕਰਾਉਣਾ ਪਾ ਕੇ?
ਸ਼ਾਮ ਨੂੰ ਆਜੋ, ਪਾ ਲੈਣਗੇ, ਅਸੀਂ ਕਰਾ ਕੇ ਲੈ ਕੇ ਜਾਂਦੇ।
ਜੇ ਤੁਹਾਨੂੰ ਪਤਾ ਤੇਲ ਹੈ ਨਹੀਂਗਾ ਫਿਰ ਤੁਸੀਂ ਮੋਟਰਸਾਈਕਲ ਘਰੇ ਰਹੋ, ਆਰਾਮ ਨਾਲ, ਸ਼ਾਮ ਨੂੰ ਮਿਲ ਜਾਣਾ ਤੇਲ।
ਕੰਮ ਤੇ ਜਾਂਦਾ ਰਾਤ।
ਉਹ ਰਹਿਣ ਦੇ ਬਾਬੇ, ਕੰਮ ਕਿਹੜੇ ਲੋਕਾਂ ਨੂੰ ਪਤਾ ਹੀ ਆ।
ਸਹੀ ਆ ਨਾ?
ਹਾਂ ਸਾਨੂੰ ਤਾਂ ਸਾਰੇ ਤੇਲ ਗੱਡੀਆਂ ਫੁੱਲ ਕਰਦੀਆਂ ਸਾਡੇ ਤਾਂ ਆਪਣੀ ਜਾਣ ਪਛਾਣ ਕਰਕੇ ਪਾਤਾ ਆਪਣਾ ਤੇਲ ਉਹਨਾਂ ਨੇ, ਬਾਕੀ ਸ਼ਾਮ ਨੂੰ ਲੈ ਜਾਣਾ ਜੀ।
ਅਸੀਂ ਗੱਡੀਆਂ ਫੁੱਲ ਕਰਾ ਕੇ ਲੈ ਕੇ ਜਾਂਦੇ ਆ ਬਾਬਾ ਜੀ ਦੇ ਫਾੜ ਤੋਂ।
ਠੀਕ ਆ, ਬਾਕੀ ਪੁੱਛ ਲਓ ਪੈਟਰੋਲ ਪੰਪ ਤੇਲ ਸ਼ਾਇਦ ਪਾ ਰਹੇ ਆ।
ਉਹਨਾਂ ਨੇ ਵੀ ਉਹ ਜਿਹਨੇ ਇੱਕ ਨੂੰ ਪਾਤਾ ਫਿਰ ਸਾਰਿਆਂ ਨੂੰ ਪਾਉਣਾ ਪਊਗਾ, ਚੱਕਰ ਇਹ ਆ।
ਲੋਕ ਖਰਾਬ ਵਾਲਾ ਕਰਦੇ ਵੀਰੇ, ਕਿਉਂਕਿ ਐ ਨਾ ਲੋਕ ਵੀ ਤੈਨੂੰ ਪਤਾ ਵਾ, ਕੋਈ ਬੋਤਲ ਵਾਲਾ ਆ ਗਿਆ, ਕੋਈ ਕੁਛ ਆ ਗਿਆ। ਹੁਣ 50-50 ਰੁਪਏ ਦਾ ਤੇਲ ਪਾਈ ਜਾਂਦੇ ਸੀ ਬੋਤਲਾਂ 'ਚ, 50-50 ਰੁਪਏ ਦਾ ਤੇਲ ਪਾਉਂਦੇ ਸੀ।
ਅਸੀਂ ਤਾਂ ਉਹਨਾਂ ਕੈਨ ਅੰਦਰ ਰੱਖਤੀ, ਉਹ ਆਪੀ ਭਰ ਦੇਣਗੇ ਬਾਅਦ ਚ ਲੈ ਜਾਣਗੇ।
ਉਹ ਕਹਿੰਦੇ ਆਪਾਂ ਨੂੰ ਵਾਰ-ਵਾਰ ਮਸ਼ੀਨ ਬੰਦ ਕਰਨੀ ਪੈਂਦੀ ਆ, ਜਾਂ ਤੁਸੀਂ 500 ਦਾ ਪਾਓ ਜਾਂ 400 ਦਾ ਪਾਓ, ਹਨਾ ਮੇਰੇ ਬਾਈ ਜੱਸ?
ਹਾਂ ਉਹ ਮਸ਼ੀਨ ਪਿਆ ਜਦੋਂ ਸਟਾਰਟ ਹੁੰਦੀ ਉਦੋਂ ਕਿੰਨਾ ਤੇਲ ਪੀ ਜਾਂਦੀ ਆ।
ਹਾਂ ਤੇਲ ਪੀ ਜਾਂਦੇ ਬਾਈ ਜੱਸ ਦਾ ਇਹੀ ਕਿਹਾ ਵੀ ਜੇ ਤੇਰਾ ਬਾਈ ਆਹ ਵੀਡੀਓ ਚੱਲ ਗਈ ਤੇਰਾ ਮੈਂ ਬਲੌਗ ਬਣਾ ਦੂੰਗਾ।
ਅੱਜ ਹੁਣ ਇੱਧਰ ਵੀਹ ਬਾਤ ਯਾਰ, ਮੇਰੇ ਲਿੰਕ ਸ਼ੇਅਰ ਕੀਤਾ ਵਿਊ ਨਾ ਹੁਣ।
ਹਾਏ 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 ਹਾਏ, ਉਹ ਤਾਂ ਬਈ ਜਾਨ ਨਹੀਂ ਕੱਢਦੀ ਬਾਈ ਨੇ ਗੱਲ ਕਹਿ ਕੇ। ਚੱਲ ਬਾਈ ਜੱਸ ਵੀਰੇ, ਲਓ ਜੀ ਬਾਲਣ ਪਿੱਛੇ ਪੂਰਾ ਲੋਡ ਕੀਤਾ ਪਿਆ, ਦੇਖ ਲਓ। ਚਲੋ ਜੀ, ਹੋਰ ਜੱਸ ਵੀਰੇ?
ਵਧੀਆ ਚੜ੍ਹਦੀ ਕਲਾ ਚ। ਹੁਣ ਆਪਾਂ ਪਹੁੰਚ ਗਏ ਆ ਤੇ ਬਾਲਣ ਲਾ ਦਈਏ ਗੱਡੀ ਚ ਹੁਣ, ਘੁਮਾ ਦੋ ਫੜ ਕੇ। ਓਕੇ ਲਓ ਜੀ ਬਾਲਣ ਵੇਖੋ। ਉਹ ਉਸਤਾਦ ਜੀ ਆ ਕਿੱਥੇ ਕਿੱਥੇ ਫਿਰੀ ਜਾਂਦੇ ਹੋ?
ਹਾਏ ਹਾਂਜੀ, ਮੈਂ ਘੰਟਾ ਆਰਾਮ ਕਰ ਦਈਏ।
ਆ ਕਿੱਥੇ ਫਿਰੀ ਜਾਂਦੇ ਹੋ? ਇਹ ਤੁਸੀਂ ਵੀ ਮਾਛੀਵਾੜੇ ਦੇ ਜੰਗਲਾਂ ਵਾਂਗੂ ਇਹ ਤੇ ਪਾਉਂਗੇ ਹੈ।
ਹਾਂ ਟੈਂਟ ਦਾ ਸਰਾਣਾ ਦਾ ਅਸੀਂ ਲਾ ਨਹੀਂ ਸਕਦੇ, ਟੈਂਟ ਸਾਡੇ ਕੋਲ ਹੈ ਨਹੀਂ।
ਹੁਣ ਜੀ ਆਪਾਂ ਲਾ ਕੇ ਇੱਥੇ ਰੱਖਦੀ, ਫਿਰ ਤੁਹਾਨੂੰ ਦਿਖਾਉਣੇ। ਹੁਣ ਥੋੜਾ ਜਾਈਏ ਕੰਮ ਕਾਰ ਕਰਕੇ ਹਨਾ, ਸਾਰੇ ਹੋ ਗਿਆ, ਆਪਣੀ ਡਿਊਟੀ ਸੀ, ਡਿਊਟੀ ਆਪਾਂ ਨਿਭਾ ਦਿੱਤੀ ਆ। ਉਸਤਾਦ ਜੀ ਹੈਗਾ ਗੱਡੀ ਚ? ਨੋ ਨੋ ਨੋ। ਤੇ ਹੁਣ ਆਪਾਂ ਜਾਈਏ ਥੋੜਾ ਘੁੰਮ ਕੇ ਆਉਣੇ ਬੱਧਨੀ।
ਹਾਂਜੀ ਠੀਕ ਹੈ ਜੀ। ਇੱਧਰ ਲੱਕੀ ਜੀ ਵੀ ਤਿਆਰ ਹੋ ਗਏ ਪੂਰੇ। ਠੀਕ ਹੈ ਜੀ, ਜਨਰੇਟਰ ਚਲਾ ਦੀ, ਲਾਈਟ ਭੱਜ ਗਈ, ਚੱਲ ਗਈ ਨਹੀਂ ਭੱਜ ਗਈ। ਘੁਮਾਉਣਾ ਤੁਹਾਨੂੰ ਬੱਦਨੀ ਗਾਇਜ਼। ਹੈਲੋ ਗਾਇਜ਼, ਇੱਧਰ ਬਾਬਾ ਲੱਕੀ ਜੀ ਸਾਡੇ, ਲੱਕੀ ਜੀ ਹੈਲੋ ਹੈਲੋ ਟਾਟਾ। ਚਲੋ ਚੱਲੀਏ ਹੈ। ਲਓ ਜੀ, ਤੇ ਸਾਡੇ ਬਾਈ ਜੀ ਸਾਰੇ ਜਾਣੂ ਯੂਕੇ ਵਾਲੇ ਪੱਕੇ। ਤੇ ਉਸਤਾਦ ਜੀ ਅੱਜ ਆਪਾਂ ਸ਼ੁਰੂ ਕੀਤਾ ਵਲੌਗ ਦਾ ਕੰਮ ਜਾਂ ਇਹ ਪਾਇਆ ਕਰਨੇ ਹੁਣ ਸਾਲ ਨਵਾਂ ਨਾ। ਫਿਰ ਪਿਛਲੇ ਸਾਲ ਵੀ ਮੈਂ ਦੇਖ ਲਓ ਸਾਲ ਨਵੇਂ ਤੇ ਸ਼ੁਰੂ ਕੀਤੇ ਕੰਮ, ਉਦੋਂ ਬਾਅਦ ਪਾਏ ਨਹੀਂ ਵਲੌਗ। ਤੇ ਤੁਹਾਨੂੰ ਵਿਖਾਉਣੇ ਆਪਾਂ ਅੱਗੇ ਚੱਲਦੇ ਹਾਂ ਬੱਧਨੀ ਹਨਾ ਘੁੰਮ ਫਿਰ। ਚਨਾ ਸ਼ੂਪ ਛਕਦੇ ਹਾਂ ਤੇ ਮਲੇਸ਼ੀਆ ਫਿਰ ਕੋਈ ਗੱਲਬਾਤ ਸੁਣਾਓ ਉਸਤਾਦ ਜੀ ਮਲੇਸ਼ੀਆ ਦੀ।
ਮਲੇਸ਼ੀਆ ਹੁਣ ਫੇਰ ਚੱਲਦੇ ਆ। ਮੈਨੂੰ ਨਹੀਂ, ਮਲੇਸ਼ੀਆ ਮਲੂਸ਼ੀਆ ਦੀ ਕੋਈ ਸੁਣਨੀ
ਮੈਂ ਤਾਂ ਹੁਣ ਛੋਟਾ, ਤੁਸੀਂ ਸੁਣਾਓ, ਮੈਂ ਚੰਗਾ ਨਹੀਂ ਲੱਗਦਾ। ਕਿਵੇਂ ਰਿਹਾ ਫਿਰ, ਵਧੀਆ ਸੀਗਾ ਮਾਹੌਲ ਮਤਲਬ ਆਪਣਾ? ਮੈਨੂੰ ਤਾਂ ਕੁਛ ਪਤਾ ਲੱਗਿਆ।
ਮਾਹੌਲ ਦਾ ਪੂਰਾ ਪੂਰਾ। ਉਧਰ ਆ ਵੇਖ ਲੈ, ਹੈ ਨਹੀਂ ਆਪਣੇ ਆਪ ਜਿਹੜਾ ਜਗਾੜਮੈਂਟ, ਪੈਟਰੋਲ ਬੰਦ ਕਰ ਦੇਣਾ ਤਾਂ ਕੁਛ ਕਰ ਦੇਣਾ।
ਉਹ ਬੜੀ ਵਧੀਆ ਚੀਜ਼ ਹੈ ਨਾ ਉਹ
ਚਾਈਨੀਜ਼ ਫੂਡ।
ਵੈਜੀਟੇਰੀਅਨ ਆ।
ਹਾਂ, ਚਾਈਨੀਜ਼ ਫੂਡ।
ਨਹੀਂ ਨਹੀਂ, vegetarian chicken, vegetarian chicken ਸਵਾਦ ਉਹਦਾ ਚਿਕਨ ਵਰਗਾ, ਬਟ ਹੈ ਉਹ ਵੈਜੀਟੇਰੀਅਨ, ਮਤਲਬ ਵੀ ਵੈਸ਼ਨੂੰ ਆ, ਪਰ ਉਹ ਕੁਛ ਬ੍ਰੈਡ ਬਰੂਡ ਨਾਲ ਕਾਹਦੇ ਨਾਲ ਬਣਾਉਂਦੇ ਉਹ?
chicken, ਪੂਰਾ ਚਿਕਨ। ਉਹ ਪਤਾ ਨਹੀਂ ਇਦਾਂ ਹੀ ਕੁਝ ਬਣਿਆ ਹੁੰਦਾ।
ਕਾਹਦੇ ਨਾਲ ਕਹਿੰਦੇ ਬਾਬਾ ਜੀ, ਬ੍ਰੈਡਾਂ ਨਾਲ ਪਤਾ ਨਹੀਂ, ਹਾਂ ਸੋਇਆਬੀਨ ਨਾਲ, ਤੇ ਸੋਇਆਬੀਨ ਵਗੈਰਾ ਨਾਲ ਉਹਨੂੰ ਬਣਾਇਆ ਜਾਂਦਾ ਸੀ ਆਪਣਾ ਹਨਾ।
ਸੋਇਆਬੀਨ।
ਪਰ ਉਹਦਾ ਸਵਾਦ ਜਮਾਂ ਹੀ ਚਿਕਨ ਵਰਗਾ, ਪਰ ਹੈ ਸੀ ਉਹ ਵੈਸ਼ਨੂੰ। ਉਹ ਰੂਬੀ ਕੌਣ?
ਹੈ ਨਾ, ਰੂਬੀ ਤਾਂ ਨਹੀਂ ਲੱਗਦਾ ਇੱਥੇ ਕਿਤੇ ਰੂਬੀ।
ਰੂਬੀ ਕੌਣ? ਉਹ ਹਵਾ ਮਾਰਦੀ ਫਿਰਦਾ ਰੂਬੀ ਦੇ।
ਜਲੰਧਰ ਚ ਤੇਲ ਟੈਂਕਰ ਆਪਣੇ ਫਰੈਂਡ ਵੱਲੋਂ
ਤੇਲ ਵਾਲਿਆਂ ਨੇ ਬਾਬਾ ਜੀ ਅੱਜ ਬਹੁਤ ਬਹੁਤ ਤਸੱਲੀ ਕਰਾਈ ਵੀ ਹੈ। ਤੇਲ ਵਾਲਿਆਂ ਨੇ ਸਿਰਾ ਕਰਨਾ ਤਾਂ ਪੈਣਾ ਹੀ ਇਹਨਾਂ ਨੂੰ, ਕਰਨਾ ਤਾਂ ਪੈਣਾ ਹੀ ਮਤਲਬ।
ਹੋ ਜਾਊਗੀ, ਸ਼ੁਰੂ ਹੋ ਜਾਊਗੀ ਸਪਲਾਈ ਕਰ ਦੇਣੀ।
ਸੂਪ ਆਪਾਂ ਪੀ ਲਿਆ ਤੇ ਲੱਕੀ ਵੀਰੇ ਹੁਣੀ ਕੌਫੀਆਂ ਲੈ ਕੇ ਆਏ ਨੇ। ਕਿੰਨੀਆਂ ਦੀਆਂ ਲਿਆਂਦੀਆਂ ਕੌਫੀਆਂ? 100 ਦੀਆਂ, 50 ਦੀਆਂ?
ਆਹੋ ਨਾ, 200 ਦੀ।
ਚੱਕ ਲੈ
ਉਹ ਇੱਕ ਸ਼ੀਸ਼ੀ ਲਾਉਂਦੀ ਹੈ ਨਾ ਯਾਰ, ਉਨੀ ਕੁ ਬਾਬਿਆਂ ਦਾ ਅਸੀਂ ਬਣਾਉਣ ਵਾਸਤੇ ਬੜੀ ਵਰਤਦੇ ਨੇ।
ਲੋਟ। ਹਾਂਜੀ ਗਾਇਜ਼, ਮੇਰਾ ਸਭ ਤੋਂ ਕਰੀਬੀ ਯਾਰ ਵਾਹਿਗੁਰੂ, ਤੇ ਇਹਨੂੰ ਵੀ ਦੇਖ ਲਓ ਅੱਜ ਆਪਾਂ ਪਹਿਲਾ ਵਲੌਗ ਸੀ, ਠੀਕ ਹੈ ਨਾ, ਉਮੀਦ ਸੀ ਵੀ ਆਪਾਂ ਲੈ ਕੇ ਆਉਣਾ, ਅੱਜ ਵਲੌਗ ਬਣ ਰਿਹਾ।
ਅੱਛਾ, ਬਲੌਗ ਬਣ ਰਿਹਾ।
ਮੈਂ ਦੱਸਿਆ ਨਹੀਂ, ਇਹ ਸਰਪ੍ਰਾਈਜ਼ ਹੀ ਆ ਬਸ।
ਅੱਛਾ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਉਹ ਕਿੱਧਰ ਨੂੰ ਮੋਗੇ ਜਾਣਗੇ ਉਹ ਤਾਂ।
ਮੈਂ ਚੱਲਿਆ ਫਿਰ, ਮੈਂ ਤਾਂ ਜਾ ਸਕਦਾ ਫਿਰ ਕਿ ਨਹੀਂ?
ਆਪਾਂ ਮੋੜ ਗੱਡੀ ਪਿੱਛੇ ਨੂੰ ਕਿ ਇੱਧਰ ਦੀ ਜਾਣਾ ਉਸਤਾਦ ਜੀ ਤੁਸੀਂ? ਮੇਰਾ ਜਿਗਰੀ ਤੇ ਮੈਰਿਜ ਹੋ ਗਈ ਸੀ।
ਮੈਰਿਜ ਹੋ ਗਈ, ਉਦੋਂ ਬਾਅਦ ਮਿਲਣੋਂ ਰਹਿ ਗਏ, ਅੱਜ ਮਿਲ ਰਹੇ ਆ।
ਆਏ ਹਾਏ, ਮਿਲਣੋਂ ਰਹਿ ਗਏ। ਨਹੀਂ ਨਹੀਂ, ਬਸ ਵੈਸੇ ਮੇਰਾ ਭਰਾ ਮੇਰੇ ਨਾਲ ਬਹੁਤ ਰੱਖਦਾ, ਮੇਰੇ ਸਤਿਕਾਰਯੋਗ ਭਾਬੀ ਜੀ ਵੀ ਬਹੁਤ ਕਰਦੇ ਹਨਾ, ਜਦੋਂ ਮਰਜ਼ੀ ਫੋਨ ਲਾ ਲਾ, ਇਹ ਨਹੀਂ ਹੈਗਾ ਵੀ ਚੱਕਣਗੇ ਨਹੀਂ, ਚੱਕਦੇ ਆ। ਵਿਆਹ ਤੋਂ ਬਾਅਦ ਵੀ ਬੰਦਾ ਬਦਲ ਜਾਂਦਾ ਹਨਾ, ਥੋੜਾ ਬਹੁਤਾ ਫਿਰ ਆਪ ਨੂੰ ਹੀ ਚਾਹੀਦਾ ਹਨਾ। ਹੁਣ ਜੇ ਮੰਨ ਲਓ ਵੀ ਕਿਸੇ ਕੰਮਕਾਰ 'ਚ ਰੁੱਝੇ ਆ ਤਾਂ ਫਿਰ ਦੂਜੇ ਨੂੰ ਵੀ ਸਮਝਣਾ ਚਾਹੀਦਾ, ਤੇ ਹੁਣ ਜੇ ਇਹ ਮੈਨੂੰ ਸਮਝਦਾ ਤਾਂ ਮੇਰਾ ਵੀ ਫਰਜ਼ ਬਣਦਾ ਹਨਾ। ਵਿਆਹ ਹੋਏ ਨੂੰ ਹੋ ਗਏ ਮੇਰੇ ਯਾਰ ਦੇ,
ਉਹ ਗਾਣਾ ਗਾ ਦੇ ਯਾਰ, ਵਿਆਹ ਕਰਵਾ ਕੇ ਹਾਂ।
ਵਿਆਹ ਕਰਵਾ ਕੇ ਉਹਨੇ ਨਹੀਂ, ਤੂੰ ਕਿਹੜਾ ਬਦਲਿਆ, ਉਹ ਫਿਰ ਤਾਂ ਉਹਨਾਂ ਦੇ ਬਣਦਾ ਨਾ, ਤੇ ਆਪਣੇ ਲਈ ਤਾਂ ਤੂੰ ਖੜਾ ਹੈ।
ਅੱਛਾ,
ਤੇ ਹੁਣ ਲੋੜ ਪਈ ਸੀ, ਮੈਂ ਫੋਨ ਕੀਤਾ, ਮੈਂ ਵਾਹਿਗੁਰੂ ਆ ਜਾ, ਮਿੰਟ ਚ ਆ ਗਿਆ, ਆਪਾਂ ਵਲੌਗ ਬਣਾਤਾ ਫਿਰ ਹਨਾ। ਤੇ ਮੇਰੀ ਜਾਨ ਕੀ ਕਹਿਣਾ ਚਾਹੇਗਾ ਵਲੌਗ ਅੱਜ ਕੁਲਦੀਪ ਨਾਲ ਬਣਾਇਆ ਵਲੌਗ ਬਾਈ ਨਾਲ?
ਕਹਿਣਾ ਕੀ ਚਾਹਾਂਗੇ ਮਤਲਬ ਬਲੌਗ ਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ,
ਨਹੀਂ ਨਹੀਂ, ਸਸਕਪਕਰਾ ਸਸਕਪਰਾ ਸ਼ੱਕਰਪਾਰਾ
ਲਾਇਕ ਲਾਇਕ ਜੇ ਲਾਇਕ ਹੋਇਆ ਤਾਂ ਲਾਇਕ ਕਰ ਦਿਓ, ਜੇ ਚੈਨਲ ਲਾਇਕ ਕਰਨ ਯੋਗ ਹੋਇਆ, ਜੇ ਸੱਕਰ ਸੱਕ ਸੱਕ ਉਹ ਕਰਨਾ ਹੋਇਆ ਉਹ ਕਰ
ਜਿਸ, ਹਾਂ ਜਿਸ ਸ਼ੱਕਰਪਾਰਾ ਹੈ, ਹਾਂ ਉਹ ਕਰ ਦਿਓ। ਤੇ ਵਧੀਆ ਹਨਾ, ਬਾਅਦ ਸਾਰੇ ਜਣੇ ਵਧਾਈਆਂ ਵੀ ਦਿਓ ਜਿਹੜੇ ਮੇਰੇ ਯਾਰ ਦੇਖਦੇ ਰਹਿੰਦੇ ਇੰਸਟਾਗ੍ਰਾਮ ਤੇ ਸਟੋਰੀਆਂ। ਤੇ ਵੈਸੇ ਪਤਾ ਹੀ ਆ ਸਾਰਿਆਂ ਨੂੰ, ਆਪਾਂ ਸਟੋਰੀ ਪਾਈ ਦੀ ਆ ਇਕੱਠਿਆਂ, ਸਨੈਪਾਂ ਵੀ ਪਾਈ ਦੀਆਂ ਨਾ, ਸਨੈਪਚੈਟ ਤੇ ਜਿਹੜੇ ਜੁੜਿਆ। ਤੇ ਇਹ ਆਇਆ ਸੀ ਕਿਤੋਂ ਬਾਈ ਹੁਣੀ, ਕਿਤੇ ਘਰ ਰਿਸ਼ਤੇਦਾਰੀ ਚ ਆਏ ਸੀ, ਬਟ ਫਿਰ ਵੀ ਭਾਬੀ ਉਹਨਾਂ ਨੂੰ ਲਾ ਕੇ ਹਨਾ, ਫੈਮਿਲੀ ਨੂੰ ਲਾ ਕੇ ਘਰ, ਫਿਰ ਆਪਣੇ ਕੋਲੇ ਬੱਚੇ, ਤੇ ਅਸੀਂ ਥੋੜਾ ਹੁਣ ਗੇੜਾ ਕੱਢ ਕੇ ਆਏ ਆ, ਗੇੜਾ ਕੱਢ ਕੇ ਅਸੀਂ ਆ ਗਏ ਆ। ਤੇ ਪਹਿਲੇ ਵਲੌਗ 'ਚ ਆਪਣਾ ਮੈਨੂੰ ਮੇਰਾ ਮਨ ਸੀਗਾ ਵੀ ਪਹਿਲੇ ਵਲੌਗ 'ਚ ਲੈ ਲਈ ਹਨਾ ਕਿਵੇਂ ਨਾ ਕਿਵੇਂ ਕਰਕੇ, ਉਹ ਵਿਧੀ ਬਣ ਗਈ, ਵਿਧੀ ਬਣ ਗਈ ਤੇ ਉਹ ਫਿਰ ਖੋਈ ਜਾਂਦਾ ਹਨਾ।
ਵਿਧੀ ਬਣ ਗਈ ਬਸ।
ਤੇ ਬਾਕੀ ਆਪਾਂ ਹੁਣ ਡੇਲੀ ਪਾਇਆ ਕਰਨਾ ਵਲੌਗ, ਉਸਤਾਦ ਜੀ ਤੁਸੀਂ ਵੀ ਦੇਖ ਲਿਓ, ਡੇਲੀ ਵਲੌਗ ਪਾਇਆ ਕਰਾਂਗੇ।
ਜ਼ਰੂਰ ਜ਼ਰੂਰ ਮਹਾਰਾਜ
ਨਵੇਂ ਸਾਲ ਤੇ ਪਿਛਲੇ ਸਾਲ ਵੀ ਕੀਤਾ ਸੀ, ਐਤਕੀ ਵੀ ਨਵੇਂ ਪਾ ਲਾਂਗੇ। 5-7 ਦਿਨ ਹੀ ਚਾਅ ਹੁੰਦਾ ਨਵੇਂ ਸਾਲ ਦਾ, ਤੁਹਾਨੂੰ ਨਵੇਂ ਵਿਆਹ ਦਾ ਹਾਲੇ ਹੈਗਾ ਬਸ ਥੋੜਾ ਜਿਹਾ ਇੰਨਾ ਕੁ ਫਰਕ ਆ।
ਫਿਰ। ਆਹੋ ਯੈਸ
ਤੇ ਹਾਂਜੀ ਗਾਇਸ, ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ। ਓਕੇ, ਸਤਿ ਸ਼੍ਰੀ ਅਕਾਲ।
ਬਸ।
ਹੁਣ ਤਕਰੀਬਨ ਤਕਰੀਬਨ ਨਾਈਟ ਦੇ ਲੇਟ ਨਾਈਟ 10 ਵੱਜ ਗਏ ਨਾ, 10:58, 11 ਵੱਜ ਗਏ। ਤੇ ਇੱਧਰ ਬਾਬਾ ਜੀ ਬੈਠੇ, ਹਨੇਰਾ ਬਾਬਾ ਜੀ ਕਾਫੀ, ਤੁਸੀਂ ਥੋੜਾ ਚਾਨਣ ਜਿਹੇ ਨੂੰ ਹੋਵੋ।
ਚਾਨਣ ਹੁਣ ਯਾਰ ਕੋਈ ਅੰਦਰ ਜਾਊਗਾ ਫੇਰ ਹੀ ਬਾਹਰ ਚਾਨਣ ਆਊਗਾ, ਐ ਚਾਨਣ ਨਹੀਂ ਨਾ ਹੁੰਦਾ, ਖਾਲੀ ਪੇਟ ਚਾਨਣ ਨਹੀਂ ਹੁੰਦਾ।
ਬਸ ਠੀਕ ਹੈ ਜਿੰਨਾ ਠੀਕ।
ਹੁਣ ਤਾਂ ਕੁਝ ਡੇਟਾ ਹੀ ਸਾਡੇ ਉੱਤੇ। ਬਹੁਤ ਸਾਰਾ ਪਿਆਰ ਸਾਨੂੰ ਮੇਰੇ ਵੀਰ ਭਰਾਵਾਂ ਨੂੰ ਸ਼ੇਅਰ ਕਰਨਗੇ, ਉਹਨਾਂ ਵਾਸਤੇ ਬੜਾ ਪਿਆਰ।
ਹਾਂ, ਇਹ ਵਲੌਗ ਆਪਾਂ ਪਾ ਦੇਣਾ, ਜਿਹੜੇ ਸਬਸਕ੍ਰਾਈਬ ਕਰਨਗੇ,
ਹਾਂ, ਜਿਹੜੇ ਸਤਿਕਾਰ ਕਰਨਗੇ, ਸੌਰੀ ਸਬਸਕ੍ਰਾਈਬ ਕਰਨਗੇ, ਉਹਨਾਂ ਨੂੰ ਤਾਂ ਮੈਂ ਟੋਕਰੇ ਭਰ ਕੇ ਮੂੰਗਫਲੀ ਦੇ ਬਈ ਭੇਜਾਂਗੇ ਲੋਹੜੀ ਵਾਲੇ ਇਕੱਠੇ ਭੇਜਾਂਗੇ।
ਸੰਸਕਾਰ ਨਹੀਂ, ਹਾਂ ਠੀਕ ਲੋਟ।
ਹਾਂ,
ਤੇ ਕੋਈ ਗੱਲਬਾਤ ਜਾਂਦੇ ਟਾਈਮ ਦੀ, ਫਿਰ ਆਪਾਂ ਵਲੌਗ ਖਤਮ ਕਰਨਾ ਹੁਣ।
ਮੇਰੇ ਠੰਡ ਨਾਲ ਸਰੀਰ ਦੁਖਦਾ ਨਹੀਂ, ਕੋਈ ਫੀਮ ਫੂਮ ਹੈਗੀ ਕਿਸੇ ਕੋਲ ਦੇ ਦੇ ਯਾਰ,
ਫੀਮ ਦਾ ਕਿੱਥੇ ਹੁਣ, ਫੀਮ ਦਾ ਹੁਣ ਇੰਗਲਿਸ਼ ਚ ਕੀ ਕਹਿੰਦੇ ਫੀਮ ਨੂੰ?
ਪਹਾੜ ਕੂੜੀ ਲਵਾ ਦੇ ਯਾਰ, ਬਹੁਤ ਔਖਾ। ਪਤਾ ਨਹੀਂ ਕੀ ਕਹਿੰਦੇ ਆ,
ਉਹਦਾ ਨੱਕ ਨਹੀਂ ਕਹਿੰਦੇ ਹਨਾ,
ਹਾਂ ਕਹਿੰਦੇ ਸਪਣੀ ਕਹਿੰਦੇ ਯਾਰ, ਹਾਂ ਸਪਣੀ ਕਹਿੰਦੇ ਇੰਗਲਿਸ਼।
ਸੱਪਣ ਹੀ ਨਾਗਣੀ। ਹਾਂ, ਤੇ ਹੁਣ ਆਪਾਂ ਵਲੌਗ ਦੀ ਕਰਾਂਗੇ ਐਂਡ। ਇੱਧਰ ਲੱਕੀ ਬਾਈ ਜੀ ਹੁਣੀ ਅਸੀਂ ਸਾਰੇ ਸੇਕ ਰਹੇ ਸੀ ਅੱਗ, ਤੇ ਅੱਗ ਇੱਥੇ ਲਾਈ ਹੋਈ ਆ ਸਾਡੀ ਥੱਲੇ, ਦੇਖ ਸਕਦੇ ਹੋ ਤੁਸੀਂ, ਵਧੀਆ।
ਉਹ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ। ਤੇ ਕੱਲ ਨੂੰ ਸਵੇਰੇ ਕਿੰਨੇ ਵਜੇ ਉੱਠਣਾ ਪਊ?
ਹਾਂ 12 ਤਾਂ ਵੱਜ ਹੀ ਜਾਂਦੇ ਆ
12 ਵਜੇ ਬਸ ਠੀਕ ਹੈ, 12 ਵਜੇ ਤੁਹਾਨੂੰ ਫੇਰ ਨਵਾਂ ਵਲੌਗ ਆ ਜੂ, ਤੇ 8 ਵਜੇ ਵਲੌਗ ਪੈ ਜਾਣਾ ਵਾ। ਤੇ 8 ਵਜੇ ਆਪਾਂ ਡੇਲੀ ਟੂ ਡੇਲੀ ਪਾ ਦਿਆ ਕਰਨਾ। ਅੱਜ 2 ਤਰੀਕ ਦਾ ਵਲੌਗ ਆਪਾਂ ਕੱਲ੍ਹ 3 ਨੂੰ ਪਾ ਦਾਂਗੇ, ਕਿਉਂਕਿ ਰਾਤ ਨੂੰ ਫਿਰ ਹੁਣ ਜਿੱਦਾਂ ਲੇਟ ਨਾਈਟ ਕਈ ਵਾਰ ਅਸੀਂ 11, 11:30, 12 ਵੀ ਵੱਜ ਜਾਂਦੇ, ਕਿਉਂਕਿ ਫਿਰ ਹੁਣ ਲਗਾਤਾਰ ਪਾਵਾਂਗੇ ਫਿਰ ਔਖਾ ਹੋ ਜਾਇਆ ਕਰਨਾ ਨਾ। ਚਲੋ ਆਪਦੇ ਵੱਲੋਂ ਕੋਸ਼ਿਸ਼ ਕਰਿਆ ਕਰੋ ਐਡਿਟ ਕਰਕੇ।
ਬਈ, ਗਾਲਾਂ ਕੱਢਣ ਵਾਲੇ ਮੇਰੇ ਵੀਰ ਨਾ ਹਿਸਾਬ ਜਰਾ ਕੱਢੋ ਯਾਰ, ਪਹਿਲਾਂ ਬਲੌਗ ਹੀ ਪਾਇਆ ਵਾ, ਦਿਲ ਟੁੱਟ ਜੂਗਾ ਸਾਡਾ।
ਹਾਂ, ਦਿਲ ਟੁੱਟ ਜੂਗਾ।
ਪਿਆਰ ਵਾਲੀ ਕੱਢਿਓ ਭਾਵੇਂ ਬਾਅਦ ਚ, ਭਾਵੇਂ ਬਸ ਮਾਂ ਭੈਣ ਬਸ ਕੁਛ ਨਹੀਂ ਹੈ।
ਓਕੇ, ਚੱਕ ਦੇ ਫੱਟੇ। ਤੇ ਮਿਲਦੇ ਕੱਲ੍ਹ ਦੇ ਵਲੌਗ 'ਚ। ਸਾਰੇ ਵੀਰਾਂ ਦੇ ਜਿਹੜੇ ਦੇਖ ਰਹੇ ਨੇ, ਸਤਿ ਸ਼੍ਰੀ ਅਕਾਲ, thank you, bye bye, tata tata.
Bye bye.
Okay, ਸਤਿ ਸ਼੍ਰੀ ਅਕਾਲ।